ਅੱਜ ਤੁਹਾਨੂੰ ਨਹੀਂ ਲੱਗਦਾ ਇਹ ਟੂ ਵੇ ਸਿਸਟਮ ਖਤਮ ਕਰਕੇ ਗੁਰੂ ਘਰਾਂ 'ਚ ਕੇਵਲ ਵਨ ਵੇ ਸਿਸਟਮ ਹੋ ਚੁੱਕਾ ਹੈ? ਜੋ ਸਟੇਜ ਤੋਂ ਸੁਣਾਇਆ ਜਾ ਰਿਹਾ ਉਹੀ ਅਸੈਪਟ ਕੀਤਾ ਜਾ ਰਿਹਾ। ਅਕਸਰ ਇਹ ਵੀ ਵੇਖਿਆ ਜਾਂਦਾ ਹੈ ਪ੍ਰਬੰਧਕਾਂ ਦੇ ਵੱਲੋਂ ਕੇਵਲ ਤੇ ਕੇਵਲ ਆਪਣੇ ਚਹੇਤੇ ਹੀ ਬੁਲਾਏ ਜਾਂਦੇ ਨੇ ਸਟੇਜਾਂ ਤੇ, ਹਾਲਾਂਕਿ ਉਹਨਾਂ ਨੂੰ ਗਿਆਨ ਦੀ ਪੂਰਨ ਤੌਰ ਤੇ ਸੂਝ ਹੋਵੇ ਨਾ ਹੋਵੇ ਇਹ ਨਹੀਂ ਵੇਖਿਆ ਜਾਂਦਾ। ਉੱਥੇ ਕੇਵਲ ਤੂੰ ਤੂੰ ਮੈਂ ਮੈਂ ਨਹੀਂ ਕੀਤੀ ਜਾ ਰਹੀ। ਮਨਾਇਆ ਇਤਿਹਾਸਕ ਦਿਹਾੜਾ ਜਾ ਰਿਹਾ ਹੈ, ਮਨਾਇਆ ਗੁਰੂ ਦਾ ਦਿਨ ਜਾ ਰਿਹਾ ਹੈ, ਉੱਥੇ ਗੁਰੂ ਦੀ ਗੱਲ ਨੂੰ ਮੁਨਕਰ ਕਰਕੇ ਅਸੀਂ ਕੇਵਲ ਆਪਸੀ ਰੰਜਿਸ਼ਾਂ ਨਹੀਂ ਕੱਢ ਰਹੇ ਸਟੇਜਾਂ ਤੇ। ਜੀ ਵੱਡੀ ਬਿਲਡਿੰਗ ਬਣਾ ਲਓ ਪ੍ਰਬੰਧਕ ਦੇ ਤੌਰ ਤੇ ਜਿੰਨਾ ਮਰਜ਼ੀ ਵਧੀਆ ਪ੍ਰਚਾਰਕ ਰੱਖ ਲਓ, ਵੱਧ ਤੋਂ ਵੱਧ ਸੰਗਤ ਇਕੱਠੀ ਹੋ ਕੇ ਗੁਰੂ ਘਰ ਵਿੱਚ ਆ ਜੇ, ਪਰੰਤੂ ਜੋ ਸਟੇਜ ਤੋਂ ਡਿਲੀਵਰ ਨਹੀਂ ਕੀਤਾ ਜਾ ਰਿਹਾ, ਗੁਰੂ ਦੀ ਮਰਿਆਦਾ ਨਹੀਂ ਦੱਸੀ ਜਾ ਰਹੀ, ਗੁਰੂ ਦਾ ਸਿਧਾਂਤ ਸਹੀ ਰੂਪ ਦੇ ਵਿੱਚ ਗੁਰੂ ਆਸ਼ੇ ਅਨੁਸਾਰ ਨਹੀਂ ਦੱਸਿਆ ਜਾ ਰਿਹਾ, ਸ਼ਾਇਦ ਉਹ ਪੂਰਨ ਤੌਰ ਤੇ ਬਣਾਈ ਹੋਈ ਮਰਿਆਦਾ ਵੀ, ਸ਼ਾਇਦ ਜਿਹੜੀ ਬਿਲਡਿੰਗ ਹੈ ਉਹ ਵੀ ਪ੍ਰਵਾਨ ਸਫਲ ਨਾ ਹੋ ਸਕੇ।
ਜੀ,
ਮੌਜੂਦਾ ਸਮੇਂ ਸਾਡੇ ਪੰਥ ਵਿੱਚ ਮਨਾਏ ਹੋਏ ਇਤਿਹਾਸਕ ਦਿਹਾੜੇ, ਮਨਾਈਆਂ ਹੋਈਆਂ ਸ਼ਤਾਬਦੀਆਂ, ਮਨਾਏ ਹੋਏ ਇਹ ਗੁਰਪੁਰਬਾਂ ਦਾ ਅਸਲ ਸੱਚ ਕੀ ਹੈ? ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਜਦੋਂ ਗੁਰਦੁਆਰੇ ਜਾਂਦੇ ਹਾਂ, ਗੁਰੂ ਘਰਾਂ ਦੇ ਵਿੱਚੋਂ ਮਿਲੀ ਹੋਈ ਗੁਰੂ ਦੀ ਬਖਸ਼ਿਸ਼, ਗੁਰੂ ਸਿਧਾਂਤ ਨੂੰ ਜਦੋਂ ਜ਼ਿੰਦਗੀ 'ਚ ਅਪਣਾਵਾਂਗੇ ਤਾਂ ਕਿਤੇ ਨਾ ਕਿਤੇ ਜ਼ਿੰਦਗੀ 'ਚ ਬਦਲਾਵ ਜ਼ਰੂਰ ਆਵੇਗਾ। ਗੁਰੂ ਘਰਾਂ ਦੇ ਮੁੱਖ ਕਾਰਜ ਕੀ ਨੇ? ਗੁਰੂ ਘਰਾਂ ਵਿੱਚ ਮਨਾਏ ਜਾਂਦੇ ਇਤਿਹਾਸਕ ਦਿਹਾੜੇ, ਇਹਨਾਂ ਇਤਿਹਾਸਕ ਦਿਹਾੜਿਆਂ ਦਾ ਮਹੱਤਵ ਕੀ ਹੈ? ਕੀ ਇਤਿਹਾਸਕ ਦਿਹਾੜਿਆਂ ਦੇ ਨਾਲ ਸਿੱਖ ਪੰਥ ਵਿੱਚ ਜਾਗਰਤੀ ਆ ਸਕਦੀ ਹੈ, ਜਾਂ ਮੌਜੂਦਾ ਸਮੇਂ ਜਿਹੜੇ ਇਤਿਹਾਸਕ ਦਿਹਾੜੇ ਮਨਾਏ ਜਾਂਦੇ ਉਹਨਾਂ ਦੀ ਆਊਟਪੁੱਟ ਕੀ ਹੈ? ਇਸ ਪੂਰੇ ਵਿਸ਼ੇ ਨੂੰ ਤੁਹਾਡੇ ਰੂਬਰੂ ਕਰਨ ਲਈ ਪੰਥ ਦੀ ਬੜੀ ਪਿਆਰੀ ਸ਼ਖਸੀਅਤ, ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਵਿੱਚ ਬਤੌਰ ਪ੍ਰਚਾਰਕ ਦੀ ਭੂਮਿਕਾ ਨਿਭਾ ਰਹੇ ਸਾਡੇ ਅਤੀ ਸਤਿਕਾਰਯੋਗ Giani Parwinder Singh ਜੀ ਅੱਜ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਿੰਘ ਸਾਹਿਬ, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਕਸਰ ਵੇਖਦੇ ਸਿੰਘ ਸਾਹਿਬ, ਜਦੋਂ ਗੁਰੂ ਘਰਾਂ ਦੇ ਵਿੱਚੋਂ ਇੱਕ ਸੁਨੇਹਾ ਜਾਂਦਾ ਸੰਗਤ ਨੂੰ ਵੀ ਅੱਜ ਇਸ ਗੁਰੂ ਘਰ ਵਿੱਚ ਗੁਰੂ ਪਾਤਸ਼ਾਹ ਦੀ ਯਾਦ ਮਨਾਈ ਜਾਵੇਗੀ, ਗੁਰੂ ਸਾਹਿਬਾਨਾਂ ਦਾ ਪ੍ਰਕਾਸ਼ ਦਿਹਾੜਾ ਜਾਂ ਸ਼ਹਾਦਤ ਵਾਲਾ ਦਿਨ ਮਨਾਇਆ ਜਾਵੇਗਾ, ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਨੇ। ਪਰੰਤੂ ਹੈਰਾਨਗੀ ਉਦੋਂ ਹੁੰਦੀ ਹੈ, ਪ੍ਰਕਾਸ਼ ਦਿਹਾੜੇ ਵੇਲੇ ਵੀ ਉਹੀ ਢੰਗ ਹੈ, ਸ਼ਹਾਦਤ ਵਾਲੇ ਦਿਨ ਵੀ ਉਹੀ ਢੰਗ ਹੈ, ਗੁਰਤਾ ਗੱਦੀ ਵਾਲੇ ਦਿਨ ਵੀ ਉਹੀ ਢੰਗ ਹੈ। ਕਥਾ, ਕੀਰਤਨ, ਪ੍ਰਚਾਰਕ ਢਾਡੀਆਂ ਦੁਆਰਾ ਗੁਰੂ ਦੀਆਂ ਉਪਮਾਵਾਂ, ਗੁਰੂ ਦੀਆਂ ਬਖਸ਼ਿਸ਼ਾਂ ਗਾਇਨ ਕਰਨੀਆਂ, ਆਊਟਪੁੱਟ ਕੀ ਨਿਕਲਦੀ ਹੈ ਜੇਕਰ ਨਤੀਜੇ ਵੱਲ ਝਾਤ ਮਾਰੀ ਜਾਵੇ ਤਾਂ?
ਸਭ ਤੋਂ ਪਹਿਲਾਂ ਬਹੁਤ ਪਿਆਰੀ ਗੱਲ ਤੁਸੀਂ ਆਖੀ ਆ ਵੀਰ ਜੀ, ਡਾਕਟਰ ਹਨੂੰਮੰਤ ਸਿੰਘ ਜੀ, ਕਿ ਜਦੋਂ ਆਪਾਂ ਗੁਰੂ ਘਰਾਂ ਵਿੱਚ ਜਾਂਦੇ ਹਾਂ ਸਾਡਾ ਪੈਟਰਨ ਉਹੀ ਹੈ। ਅਸਲ ਦੇ ਵਿੱਚ Gurdwara ਸਾਹਿਬ ਦਾ ਪੈਟਰਨ ਉਹੀਓ ਰਹੇਗਾ, ਕਥਾ, ਕੀਰਤਨ, ਵਾਰਾਂ, ਸਾਰਾ ਕੁਝ ਉੱਦਾਂ ਹੀ ਚੱਲੇਗਾ, ਚਾਹੇ ਉਹ ਤੁਸੀਂ ਇਤਿਹਾਸਕ ਦਿਹਾੜੇ ਸ਼ਹਾਦਤ ਵਾਲੇ ਹੋਣ, ਪ੍ਰਕਾਸ਼ ਪੁਰਬ ਹੋਣ ਜਾਂ ਗੁਰਤਾ ਗੱਦੀ ਦਿਵਸ ਹੋਣ ਜਾਂ ਜੋਤੀ ਜੋਤ, ਕਿਉਂਕਿ ਸਾਨੂੰ ਜੋੜਿਆ ਹੀ ਸਤਿਗੁਰਾਂ ਨੇ ਬਾਣੀ ਦੇ ਨਾਲ ਹੈ, ਇਤਿਹਾਸ ਦੇ ਨਾਲ ਹੈ।
ਬਿਲਕੁਲ
ਫਿਰ ਹੁਣ ਜਦੋਂ ਬਾਣੀ ਗਾਈ ਜਾਏਗੀ, ਬਾਣੀ ਤੇ ਸਦਾ ਇੱਕੋ ਹੀ ਆ ਨਾ ਜੀ। ਆਪ ਜੀ ਨੇ ਹੁਣੇ ਬਾਣੀ ਦਾ ਇੱਕ ਬੜਾ ਪਿਆਰਾ ਵਾਕ ਬੋਲਿਆ ਜੀ, ਸਤਿਗੁਰ ਨੂੰ ਸਭ ਕੁ ਦੇਖਦਾ ਜੇਤਾ ਜਗਤ ਸੰਸਾਰ, ਡਿਠਾ ਮੁਕਤ ਨਾ ਹੋਵੇ ਜਿਚਰ ਸ਼ਬਦ ਨਾ ਕਰੇ ਵਿਚਾਰ।
ਬਿਲਕੁਲ। ਜਗਤ ਸੰਸਾਰ ਸ਼ਬਦ ਨਾ ਕਰੇ ਵਿਚਾਰ।
ਹੁਣ ਅਸੀਂ Gurbani ਦੀ ਰੋਸ਼ਨੀ ਵਿੱਚ ਵੇਖਣਾ ਵੀ ਆਹ ਵਾਲੇ ਦਿਹਾੜੇ ਕਿੱਦਾਂ ਮਨਾਏ ਜਾਣ।
ਹੁਣ ਜ਼ਰੂਰੀ ਹੈ ਵੀ ਉੱਥੇ ਕੀਰਤਨ ਵੀ ਹੋਵੇ, ਕਥਾ ਵੀ ਹੋਵੇ, ਇਤਿਹਾਸ ਵੀ ਗਾਇਆ ਜਾਏ, ਤਾਂ ਕਿ ਸਾਡੇ ਆਉਣ ਵਾਲੀ ਸੰਗਤ ਨੂੰ, ਬੱਚਿਆਂ ਨੂੰ ਉਹ ਸਾਰਾ ਕੁਝ ਪਤਾ ਲੱਗੇ। ਪਰ ਮੈਂ ਇਹਦੇ ਨਾਲ ਨਾਲ ਨਾ ਇੱਕ ਚੀਜ਼ ਹੋਰ ਸੋਚਦਾ ਵੀਰ ਜੀ, ਜਿਹੜੀ ਤੁਸੀਂ ਗੱਲ ਆਊਟਪੁੱਟ ਦੀ ਕਰਦੇ ਹੋ, ਆਊਟਪੁੱਟ ਜਿਹੜੀ ਸਾਡੀ ਆ ਉਹ ਜਦੋਂ ਸਾਡੀ ਨੌਜਵਾਨ ਪੀੜ੍ਹੀ, ਬੱਚਿਆਂ ਤੱਕ ਗੱਲ ਜਾਏਗੀ, ਆਊਟਪੁੱਟ ਤਾਂ ਨਿਕਲੇਗੀ।
ਬਿਲਕੁਲ।
ਹੁਣ ਉਹਦੇ ਵਾਸਤੇ ਜ਼ਰੂਰੀ ਆ ਵੀ ਅਸੀਂ ਬੱਚਿਆਂ ਨੂੰ, ਨੌਜਵਾਨਾਂ ਨੂੰ ਨਾਲ ਜੋੜੀਏ। ਹੁਣ ਕਥਾ ਕੀਰਤਨ ਸੁਣਦੇ ਨੇ ਬੱਚੇ ਤੇ ਪਰ ਨੌਜਵਾਨ ਬਹੁਤ ਘੱਟ ਆਉਂਦੇ ਨੇ, ਬਜ਼ੁਰਗ ਉੱਥੇ ਜ਼ਿਆਦਾ ਹੁੰਦੇ ਨੇ। ਹੁਣ ਸਾਨੂੰ ਇੱਕ ਉਪਰਾਲਾ ਕਰਨਾ ਪੈਣਾ ਜਿੱਥੇ ਅਸੀਂ, ਮੈਂ ਸੋਚ ਰਿਹਾ ਸਾਂ ਵੀ ਆਪਾਂ Gurbani ਕੀਰਤਨ ਗਾਉਂਦੇ ਹਾਂ, ਕਥਾ ਕਰਦੇ ਹਾਂ, ਨਾਲ ਨਾਲ ਇਤਿਹਾਸ ਦੀਆਂ ਵਾਰਾਂ ਗਾਈਆਂ ਜਾਂਦੀਆਂ ਨੇ, ਉਹ ਸਾਰੇ ਤੋਂ ਬਾਅਦ ਇੱਕ ਅੱਧੇ ਪੌਣੇ ਘੰਟੇ ਦਾ ਸੈਸ਼ਨ ਜਿਹੜਾ ਵਾ ਨਾ, ਉਹ ਸਵਾਲ ਜਵਾਬ ਦਾ ਜ਼ਰੂਰ ਰੱਖਿਆ ਜਾਏ।
ਸਿੱਧ ਗੋਸ਼ਟ ਵਾਲਾ ਡਿਬੇਟ ਸਿਸਟਮ।
ਜੀ, ਉਹ ਬਹੁਤ ਜ਼ਰੂਰੀ ਹੈ। ਵੇਖੋ, ਜੇ ਤੁਸੀਂ ਆਪਣੀ ਗੱਲ ਪਹੁੰਚਾਉਣੀ ਚਾਹੁੰਦੇ ਹੋ ਆਪਣੇ ਸਿੱਖਾਂ ਤੱਕ, ਆਪਣੇ ਬੱਚਿਆਂ ਤੱਕ, ਆਪਣੀ ਨੌਜਵਾਨੀ ਤੱਕ, ਤੇ ਸਾਨੂੰ ਉਹਨਾਂ ਦੇ ਨਾਲ ਉਸੇ ਤਰੀਕੇ ਨਾਲ ਵਿਚਰਨਾ ਪਏਗਾ। ਵੇਖੋ, ਬੱਚਾ ਸਕੂਲੇ ਜਾਂਦਾ ਹੈ, ਉਹ ਸੁਣ ਰਿਹਾ ਟੀਚਰ ਨੂੰ, ਪਰ ਜੇ ਉਹ ਇਕੱਲਾ ਸੁਣ ਕੇ ਹੀ ਵਾਪਸ ਆ ਜਾਏਗਾ ਤੇ ਤੁਸੀਂ ਹਿਸਾਬ ਲਾ ਲਓ ਵੀ ਉਹ ਉਸ ਪੱਧਰ 'ਤੇ ਉਹਦਾ ਵਿਕਾਸ ਸੰਭਵ ਨਹੀਂ ਹੈ।
ਮੈਂ ਥੋੜ੍ਹਾ ਤੁਹਾਡੀ ਗੱਲ ਨੂੰ ਹੋਰ ਵੱਡਾ ਕਰਾਂ। ਜਦੋਂ ਅਸੀਂ ਪੁਰਾਤਨ ਇਤਿਹਾਸ ਦੇ ਸਰੋਤਾਂ ਨੂੰ ਪੜ੍ਹਦੇ ਹਾਂ, ਕਿਹਾ ਜਾਂਦਾ ਹੈ ਗੁਰੂ ਘਰਾਂ ਦੇ ਵਿੱਚ ਟੂ ਵੇ ਸਿਸਟਮ ਸੀਗਾ। ਸਿੱਖ ਸਵਾਲ ਕਰਦੇ ਸੀ, ਗੁਰੂ ਪਾਤਸ਼ਾਹ ਜਵਾਬ ਦਿੰਦੇ ਸੀ। ਕਈ ਵਾਰ ਗੁਰੂ ਪਾਤਸ਼ਾਹ ਸਵਾਲ ਕਰਦੇ ਸੀ, ਸਿੱਖ ਜਵਾਬ ਦਿੰਦੇ ਸੀ।
ਬਿਲਕੁਲ, ਹਾਂਜੀ।
ਅੱਜ ਤੁਹਾਨੂੰ ਨਹੀਂ ਲੱਗਦਾ ਇਹ ਟੂ ਵੇ ਸਿਸਟਮ ਖਤਮ ਕਰਕੇ ਗੁਰੂ ਘਰਾਂ 'ਚ ਕੇਵਲ ਵਨ ਵੇ ਸਿਸਟਮ ਹੋ ਚੁੱਕਾ ਹੈ? ਜੋ ਸਟੇਜ ਤੋਂ ਸੁਣਾਇਆ ਜਾ ਰਿਹਾ ਉਹੀ ਅਸੈਪਟ ਕੀਤਾ ਜਾ ਰਿਹਾ, ਖਾਸ ਕਰਕੇ ਇਤਿਹਾਸਕ ਦਿਹਾੜੇ ਵਾਲੇ ਦਿਨ ਦੀ ਗੱਲ ਕੀਤੀ ਜਾਵੇ ਤਾਂ?
ਬਿਲਕੁਲ ਇੱਦਾਂ ਹੀ ਹੋ ਰਿਹਾ ਵੀਰ ਜੀ, ਸਾਰਾ ਕੁਝ ਇਵੇਂ ਹੀ ਚੱਲ ਰਿਹਾ ਵੀ ਜੋ ਉਹ ਮੈਂ ਪਹਿਲਾਂ ਹੀ ਬੇਨਤੀ ਕੀਤੀ ਆ ਵੀ ਇਹਦੇ ਨਾਲ ਨਾਲ ਆਪਾਂ ਨੂੰ ਇਹ ਐਡਿਟ ਕਰਨਾ ਪਏਗਾ, ਦੇਣਾ ਪਏਗਾ ਬੱਚਿਆਂ ਨੂੰ ਕੁਛ ਨਾ ਕੁਛ, ਨੌਜਵਾਨਾਂ ਨੂੰ, ਸੰਗਤ ਨੂੰ। ਜਦੋਂ ਦੇਖੋ ਜਿਹੜਾ ਇਤਿਹਾਸਿਕ ਦਿਹਾੜਾ ਮਨਾਇਆ, ਮੰਨ ਲਓ ਅੱਜ ਜਿੱਦਾਂ ਭਾਈ ਸ਼ਬੇਗ ਸਿੰਘ ਸ਼ਾਹਬਾਜ਼ ਸਿੰਘ ਦਾ ਆਪਾਂ ਮਨਾ ਰਹੇ ਹੋਈਏ ਸ਼ਹੀਦੀ ਦਿਹਾੜਾ ਤੇ ਉਹ ਹੁਣ ਆਪਾਂ ਮੈਂ ਕਥਾ ਕਰ ਦੇਣੀ ਆ, ਢਾਡੀਆਂ ਵੀਰਾਂ ਨੇ ਇਤਿਹਾਸ ਗਾ ਦੇਣਾ ਤੇ ਰਾਗੀ ਸਿੰਘਾਂ ਨੇ ਕੀਰਤਨ ਕਰਕੇ ਤੁਰ ਜਾਣਾ ਹੈ।
ਜੀ,
ਪਰ ਉਹ ਕੀ ਹੋਏਗਾ, ਜਦੋਂ ਆਪਾਂ ਬੱਚਿਆਂ ਨੂੰ ਨਾਲ ਜੋੜਨਾ, ਨੌਜਵਾਨਾਂ ਨੂੰ, ਤੇ ਆਪਾਂ ਜੇ ਇੱਕ ਸੈਸ਼ਨ ਰੱਖ ਦਈਏ, ਜੇ ਕਿਸੇ ਨੇ ਸੁਣਿਆ, ਉਹਦੇ ਮਨ ਵਿੱਚ ਕੋਈ ਜਗਿਆਸਾ ਆ, ਉਹ ਸਵਾਲ ਕਰਨਾ ਚਾਹੁੰਦਾ ਹੈ, ਤੇ ਫਿਰ ਜਦੋਂ ਉਹ ਸਵਾਲ ਕਰੇਗਾ ਨਾ, ਤੇ ਉਹ ਜਿਹੜੀ ਸੁਰਤ ਵਿੱਚ ਉਹਦੇ ਗੱਲ ਚਲੀ ਜਾਏਗੀ, ਉਹ ਸਾਰੀ ਉਮਰ ਉਹ ਯਾਦ ਰੱਖੇਗਾ, ਮੈਂ ਇਹ ਸਵਾਲ ਕੀਤਾ ਸੀ, ਆਹ ਇਤਿਹਾਸ ਸੁਣਾਇਆ ਸੀ ਤੇ ਮੈਨੂੰ ਆਹ ਜਵਾਬ ਮਿਲਿਆ ਸੀ।
ਇਹ ਜਵਾਬ ਮਿਲਿਆ।
ਇਹ ਜੋੜਨ ਦਾ ਬੜਾ ਵਧੀਆ ਤਰੀਕਾ ਹੋਏਗਾ। ਫਿਰ ਆਊਟਪੁੱਟ ਨਿਕਲੇਗੀ। ਫਿਰ ਆਊਟਪੁੱਟ ਜਿਹੜੀ ਹੋਏਗੀ ਨਾ, ਕਿਉਂਕਿ ਉਹ ਬੱਚੇ ਸਾਡੇ ਜੁੜਨਗੇ, ਉਹਨਾਂ ਨੂੰ ਸਾਡੇ ਇਤਿਹਾਸ ਦਾ ਪਤਾ ਲੱਗੇਗਾ।
ਬਿਲਕੁਲ।
ਤੇ ਜਿਹੜਾ ਅੱਜ ਫਿਰ ਇਤਿਹਾਸ ਤੋੜਿਆ ਮੋੜਿਆ ਜਾਂਦਾ ਵਾ, ਜਾਂ ਅੱਜ ਬੱਚਿਆਂ ਨੂੰ ਸਹਿਜੇ ਹੀ ਵਰਗਲਾ ਕੇ ਉਹ ਆਪਣੇ ਪਿੱਛੇ ਲੋਕ ਲਾ ਲੈਂਦੇ ਆ, ਉਹ ਸਾਰੇ ਕੁਝ ਨੂੰ ਵੀ ਠੱਲ ਪੈ ਸਕਦੀ ਆ ਜੇ ਅਸੀਂ ਨਾਲ ਸੰਵਾਦ ਵਾਲਾ ਸਿਸਟਮ ਵੀ ਸ਼ੁਰੂ ਕਰ ਲਈਏ।
ਤੁਸੀਂ ਉਹ ਅੱਜ ਸ਼ਬਦ ਇੱਥੇ ਜੋੜਿਆ, ਐਡਿਟ ਕੀਤਾ ਜਾਵੇ ਸਮਾਗਮਾਂ ਵਿੱਚ, ਜਿਨ੍ਹਾਂ ਦੀ ਰੂਪਰੇਖਾ ਪ੍ਰਬੰਧਕ ਉਲੀਕਦੇ ਨੇ।
ਬਿਲਕੁਲ ਜੀ।
ਸਟੇਜ ਦਾ ਸਾਰਾ ਪ੍ਰਬੰਧ ਪ੍ਰਬੰਧਕਾਂ ਦੇ ਕੋਲ ਹੁੰਦਾ ਹੈ, ਕਿਹੜਾ ਇਤਿਹਾਸਕ ਦਿਹਾੜਾ ਕਿਵੇਂ ਮਨਾਉਣਾ ਹੈ, ਕਿਹਨੂੰ ਬੁਲਾਉਣਾ ਹੈ, ਸੰਗਤ ਦੇ ਸਾਹਮਣੇ ਕਿਸ ਪ੍ਰਚਾਰਕ ਨੂੰ ਕਰਨਾ।
ਹਾਂਜੀ
ਥੋੜ੍ਹਾ ਜਿਹਾ ਮੈਂ ਇੱਥੇ ਹੋਰ ਇਹ ਵੀ ਪੁੱਛਣਾ ਚਾਹਾਂਗਾ, ਅਕਸਰ ਇਹ ਵੀ ਵੇਖਿਆ ਜਾਂਦਾ ਹੈ ਪ੍ਰਬੰਧਕਾਂ ਦੇ ਵੱਲੋਂ ਕੇਵਲ ਤੇ ਕੇਵਲ ਆਪਣੇ ਚਹੇਤੇ ਹੀ ਬੁਲਾਏ ਜਾਂਦੇ ਨੇ ਸਟੇਜਾਂ 'ਤੇ, ਅਸੀਂ ਉਹਨਾਂ ਨੂੰ ਅੱਗੇ ਕਰੀਏ ਤਾਂ ਜੋ ਸੰਗਤਾਂ ਉਹਨਾਂ ਨੂੰ ਸੁਣਨ, ਹਾਲਾਂਕਿ ਉਹਨਾਂ ਨੂੰ ਗਿਆਨ ਦੀ ਪੂਰਨ ਤੌਰ 'ਤੇ ਸੂਝ ਹੋਵੇ ਨਾ ਹੋਵੇ, ਇਹ ਨਹੀਂ ਵੇਖਿਆ ਜਾਂਦਾ।
ਜੀ, ਹਾਂਜੀ, ਬਿਲਕੁਲ, ਹਾਂਜੀ।
ਬਿਲਕੁਲ, ਇਹ ਮਤਲਬ ਬਹੁਤ ਸਾਰੀਆਂ, ਸਾਰੇ ਨਹੀਂ, ਕੁਝ ਬੜੇ ਸਿਆਣੇ ਪ੍ਰਬੰਧਕ ਵੀ ਹਨ, ਲੇਕਿਨ ਬਹੁਤ ਸਾਰੀਆਂ ਸਟੇਜਾਂ 'ਤੇ ਇੱਦਾਂ ਹੀ ਚੱਲਦਾ ਵੀ ਜਿਹੜੇ ਜਾਣਕਾਰ ਆ, ਸਾਡੇ ਨੇੜੇ ਆ, ਜਿਹੜੇ ਸਾਨੂੰ ਸਲਾਮ ਸਲੂਮ ਕਰਦੇ ਆ, ਆਪਾਂ ਉਹਨਾਂ ਨੂੰ ਹੀ ਬੁਲਾਈਏ।
ਉਹਨਾਂ ਨੂੰ ਬੁਲਾਈਏ।
ਪਰ ਚਾਹੀਦਾ ਇਹ ਆ, ਆਪਾਂ ਨੂੰ ਵੇਖਣਾ ਪਏਗਾ। ਦੇਖੋ, ਜਿਹੜਾ ਅੱਜ ਸਿੱਖ ਰਹਿਤ ਮਰਿਆਦਾ ਦੀ ਗੱਲ ਕਰੇ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰੇ, ਜਿਹੜਾ Gurbani ਦੀ ਰੋਸ਼ਨੀ ਵਿੱਚ ਇਤਿਹਾਸ ਨੂੰ ਵਾਚੇ ਅਤੇ ਸਾਡੇ ਸਾਹਮਣੇ ਰੱਖੇ, ਉਹ ਸਿੰਘ ਜਿਹੜੇ ਨੇ, ਚਾਹੇ ਉਹ ਕਿਸੇ ਵੀ ਵਿਚਾਰਧਾਰਾ ਨਾਲ ਸੰਬੰਧਿਤ ਹੋਣ, ਕੋਈ ਮੈਟਰ ਨਹੀਂ ਹੈਗਾ।
ਬਹੁਤ ਖੂਬ।
ਸਿਰਫ ਉਹ ਅਗਵਾਈ ਲੈਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਅਗਵਾਈ ਲੈਣ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ, ਉਹ ਵਾਲੇ ਸੱਦਣੇ ਚਾਹੀਦੇ ਨੇ ਅਤੇ ਫਿਰ ਉਹਦਾ ਬੈਨੀਫਿਟ ਵੀ ਹੋਏਗਾ ਜੀ।
ਗੁਰੂ ਗ੍ਰੰਥ ਸਾਹਿਬ ਜੀ ਦੀ।
ਉਹਦਾ ਬੈਨੀਫਿਟ ਕੀ ਹੋਏਗਾ? ਜਿਵੇਂ ਅੱਜ ਸਾਡਾ ਤੁਸੀਂ ਵੇਖ ਰਹੇ ਹੋ ਜਿਹੜੇ ਸਾਡੇ ਅੱਜ ਹਾਲਾਤ ਬਣੇ ਹੋਏ ਨੇ, ਫਿਰ ਉਹ ਸਾਰਾ ਸਿਸਟਮ ਦੇ ਵਿੱਚੋਂ ਨਿਕਲ ਕੇ ਅਸੀਂ ਇੱਕ ਵਾਲੇ ਬੰਨੇ ਵਧਾਂਗੇ। ਜਦੋਂ ਸਾਡੀ ਮਰਿਆਦਾ ਇੱਕ ਹੋਏਗੀ, ਅਸੀਂ ਇੱਕ ਤਖਤ ਸਾਹਿਬ ਨੂੰ ਸਮਰਪਿਤ ਹੋਵਾਂਗੇ, ਸਾਰੇ ਇੱਕ ਝੰਡੇ ਥੱਲੇ ਇਕੱਠੇ ਹੋਵਾਂਗੇ, ਅਤੇ ਫਿਰ ਸਾਰੀ ਕੌਮ ਵੀ ਇਕੱਠੀ ਹੋ ਜਾਏਗੀ।
ਤੁਸੀਂ ਅੱਜ ਦੇ ਹਾਲਾਤ ਦੀ ਗੱਲ ਕੀਤੀ ਹੈ, ਬਹੁਤਾਤ ਗਿਣਤੀ 'ਚ ਮਨਾਇਆ ਇਤਿਹਾਸਕ ਦਿਹਾੜਾ ਜਾਂਦਾ, ਪਰੰਤੂ ਉੱਥੇ ਜਿਹੜੇ ਪ੍ਰਚਾਰਕਾਂ ਦੇ ਵੱਲੋਂ ਸਵਾਲਾਂ 'ਤੇ ਜਵਾਬ ਦਿੱਤੇ ਜਾਂਦੇ ਨੇ, ਜਿਹੜੇ ਵਿਊਜ਼ ਵਧਾਏ ਜਾਂਦੇ ਨੇ ਜਾਂ ਜਿਹੜੇ ਕਮੈਂਟ ਆਉਂਦੇ ਨੇ, ਕੇਵਲ ਉੱਥੇ ਇਹ ਨਹੀਂ ਹੋ ਰਿਹਾ ਤੂੰ ਛੋਟਾ ਹੈ ਜਾਂ ਮੈਂ ਵੱਡਾ, ਮੇਰੀ ਗੱਲ ਵੱਡੀ ਹੈ ਤੇਰੀ ਗੱਲ ਛੋਟੀ ਹੈ, ਤੂੰ ਮਰਿਆਦਾ ਤੋਂ ਉਲਟਾ ਮੈਂ ਮਰਿਆਦਾ ਤੋਂ ਉਲਟਾ। ਉੱਥੇ ਕੇਵਲ ਤੂੰ ਤੂੰ ਮੈਂ ਮੈਂ ਨਹੀਂ ਕੀਤੀ ਜਾ ਰਹੀ। ਮਨਾਇਆ ਇਤਿਹਾਸਕ ਦਿਹਾੜਾ ਜਾ ਰਿਹਾ, ਮਨਾਇਆ ਗੁਰੂ ਦਾ ਦਿਨ ਜਾ ਰਿਹਾ, ਉੱਥੇ ਗੁਰੂ ਦੀ ਗੱਲ ਨੂੰ ਮੁਨਕਰ ਕਰਕੇ ਅਸੀਂ ਕੇਵਲ ਆਪਸੀ ਰੰਜਿਸ਼ਾਂ ਨਹੀਂ ਕੱਢ ਰਹੇ ਸਟੇਜਾਂ 'ਤੇ।
ਕਈ ਵਾਰ ਇੱਦਾਂ ਹੋ ਰਿਹਾ ਹੈ, ਸਹੀ ਗੱਲ ਹੈ ਤੁਹਾਡੀ ਵੀਰ ਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਮੈਂ ਉਹੀ ਬੇਨਤੀ ਕੀਤੀ ਹੈ ਨਾ ਵੀ ਜਦੋਂ ਅਸੀਂ ਇੱਕ ਮਰਿਆਦਾ ਦੀ ਗੱਲ ਕਰਾਂਗੇ ਅਤੇ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਰੋਸ਼ਨੀ ਵਿੱਚ ਚੱਲਾਂਗੇ ਤਾਂ ਆਹ ਝਗੜੇ ਸਾਰੇ ਮੁੱਕ ਨਹੀਂ ਜਾਣਗੇ, ਫਿਰ ਇਹ ਸਾਰਾ ਕੁਝ ਖਤਮ ਹੋ ਜਾਏਗਾ ਨਾ।
ਬਿਲਕੁਲ
ਦੇਖੋ, ਵਿਚਾਰਕ ਮਤਭੇਦ ਸਭ ਦੇ ਹੁੰਦੇ ਨੇ, ਸਾਰੀਆਂ ਕੌਮਾਂ ਦੇ ਵਿੱਚ ਓਲਡ ਟੈਸਟਾਮੈਂਟ, ਨਿਊ ਟੈਸਟਾਮੈਂਟ ਆ, ਇੱਧਰ ਸ਼ੀਆ ਆ, ਸੁੰਨੀ ਆ, ਸਾਰੇ ਤਰੀਕੇ ਸਾਡੇ ਵਿੱਚ ਵੀ ਹੈਗੇ ਆ, ਕਈ ਸੰਸਥਾਵਾਂ ਬਣ ਗਈਆਂ।
ਸੁਣਨੀ, ਬਿਲਕੁਲ। Gurbani ਤਾਂ ਬੜਾ ਸੋਹਣਾ ਫਰਮਾਨ ਦੇ ਰਹੀ ਹੈ, ਹੋਵੋ ਇਕੱਤਰ ਮਿਲੋ ਮੇਰੇ ਭਾਈ।
ਮਿਲੋ ਮੇਰੇ ਭਾਈ, ਦੁਵਿਧਾ ਦੂਰ ਕਰੋ।
ਬਿਲਕੁਲ,
ਬਿਲਕੁਲ ਸਹੀ ਗੱਲ ਹੈ ਜੀ, ਚਾਹੀਦਾ ਇੱਦਾਂ ਹੀ ਆ। ਆਪਾਂ ਦੇਖੋ, ਜਦੋਂ ਆਪਾਂ ਸਵਾਲ ਜਵਾਬ ਕਰਾਂਗੇ ਨਾ, ਸਾਨੂੰ ਬਹਿਣ ਦਾ ਵੀ ਮੌਕਾ ਮਿਲੇਗਾ, ਇਕੱਠੇ ਹੋਣ ਦਾ ਵੀ ਮੌਕਾ ਮਿਲੇਗਾ ਨਾ, ਫਿਰ ਅਸੀਂ ਬੈਠਾਂਗੇ, ਗੱਲਬਾਤ ਕਰਾਂਗੇ। ਪਰ ਹਕੀਕਤ ਇਹ ਆ ਵੀ ਬੈਠਕ 'ਚ ਨਿਕਲਦਾ ਜੀ, ਡੰਡੇ ਨਾਲ ਜਾਂ ਗਾਲੀ ਗਲੋਚ ਨਾਲ ਜਾਂ ਮਾੜੇ ਕਮੈਂਟ ਕਰਕੇ ਕਿਸੇ ਵੀ ਮਸਲੇ ਦਾ ਹੱਲ ਕਦੇ ਵੀ ਨਹੀਂ ਹੋਇਆ ਕਰਦਾ।
ਹਰ ਗੱਲ ਦਾ ਜਵਾਬ ਬੈਠਕ 'ਚ ਨਿਕਲਦਾ ਨਹੀਂ ਹੋਇਆ ਕਰਦਾ।
ਬਾਣੀ ਤੇ ਛੱਡ ਦਿਓ, ਆਪਾਂ ਸਮਾਜਿਕ ਵੀ ਲੈਂਦੇ ਹਾਂ ਨਾ, ਤੇ ਤਾਂ ਵੀ ਸਾਨੂੰ ਉੱਥੇ ਬਹਿ ਕੇ ਹੀ ਗੱਲਬਾਤ ਆਪਸ ਵਿੱਚ ਨਿਬੇੜਨੀ ਪੈਂਦੀ।
ਥੋੜ੍ਹਾ ਮੈਂ ਹੋਰ ਪੁੱਛਣਾ ਚਾਹਾਂਗਾ, ਜਦੋਂ ਅਸੀਂ ਗੁਰੂ ਘਰਾਂ ਦੀ ਰੂਪਰੇਖਾ ਵੇਖਦੇ ਹਾਂ, ਗੁਰੂ ਘਰ ਦੇ ਵਜ਼ੀਰ ਪ੍ਰਚਾਰਕ, ਗੁਰੂ ਘਰ ਦੇ ਪ੍ਰਬੰਧਕ, ਸੰਗਤ, ਇਹਨਾਂ ਦੀ ਆਪਸੀ ਕੜੀ ਮਜ਼ਬੂਤ ਹੋਵੇਗੀ, ਸ਼ਾਇਦ ਅੱਛਾ ਸਿਧਾਂਤ ਸੰਗਤ ਦੇ ਸਾਹਮਣੇ ਆ ਸਕਦਾ।
ਬਿਲਕੁਲ, ਜਦੋਂ ਤਾਲਮੇਲ ਕਿਸੇ ਵੀ ਸੰਸਥਾ ਦੇ ਵਿੱਚ ਕੰਮ ਕਰਨ ਵਾਲਿਆਂ ਦਾ ਥੱਲੇ ਤੋਂ ਲੈ ਕੇ ਉੱਤੇ ਤੱਕ ਦੇ ਸਾਰੇ ਮੁਲਾਜ਼ਮਾਂ ਦਾ ਤਾਲਮੇਲ ਵਧੀਆ ਹੋਏਗਾ ਤੇ ਕੁਦਰਤੀ ਆ ਵੀ ਉਸ ਸੰਸਥਾ ਦੀ ਚੜ੍ਹਦੀ ਕਲਾ ਹੋਏਗੀ।
ਤੁਸੀਂ ਜਿੰਨੀ ਮਰਜ਼ੀ ਵੱਡੀ ਬਿਲਡਿੰਗ ਬਣਾ ਲਓ ਪ੍ਰਬੰਧਕ ਦੇ ਤੌਰ 'ਤੇ, ਜਿੰਨਾ ਮਰਜ਼ੀ ਵਧੀਆ ਪ੍ਰਚਾਰਕ ਰੱਖ ਲਓ, ਵੱਧ ਤੋਂ ਵੱਧ ਸੰਗਤ ਇਕੱਠੀ ਹੋ ਕੇ ਗੁਰੂ ਘਰ ਵਿੱਚ ਆ ਜੇ, ਪਰੰਤੂ ਜੋ ਸਟੇਜ ਤੋਂ ਡਿਲੀਵਰ ਨਹੀਂ ਕੀਤਾ ਜਾ ਰਿਹਾ, ਗੁਰੂ ਦੀ ਮਰਿਆਦਾ ਨਹੀਂ ਦੱਸੀ ਜਾ ਰਹੀ, ਗੁਰੂ ਦਾ ਸਿਧਾਂਤ ਸਹੀ ਰੂਪ ਦੇ ਵਿੱਚ ਗੁਰੂ ਆਸ਼ੇ ਅਨੁਸਾਰ ਨਹੀਂ ਦੱਸਿਆ ਜਾ ਰਿਹਾ, ਸ਼ਾਇਦ ਉਹ ਪੂਰਨ ਤੌਰ 'ਤੇ ਬਣਾਈ ਹੋਈ ਮਰਿਆਦਾ ਵੀ, ਸ਼ਾਇਦ ਜਿਹੜੀ ਬਿਲਡਿੰਗ ਹੈ ਉਹ ਵੀ ਪ੍ਰਵਾਨ ਸਫਲ ਨਾ ਹੋ ਸਕੇ।
ਜੀ। ਬਿਲਕੁਲ ਇੱਦਾਂ ਹੀ ਹੈ ਜੀ। ਜਦੋਂ ਤੁਸੀਂ ਗੱਲ ਗੁਰੂ ਦੀ ਕਰੋਗੇ, ਸਿਧਾਂਤ ਦੀ ਗੱਲ ਕਰੋਗੇ, ਇੱਕ ਗ੍ਰੰਥ ਇੱਕ ਪੰਥ ਦੀ ਗੱਲ ਕਰੋਗੇ ਤੇ ਆਪੇ ਸਾਰਾ ਕੁਝ ਸਹੀ ਹੋਏਗਾ। ਬਿਲਡਿੰਗ ਬਣਾਉਣ ਦਾ ਫਾਇਦਾ ਤਾਂ ਹੀ ਆ ਨਾ। ਵੇਖੋ, ਸਤਿਗੁਰਾਂ ਨੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਹਿਲਾਂ ਧਰਮਸ਼ਾਲਾ ਬਣਾਈਆਂ।
ਬਿਲਕੁਲ।
ਜਿੱਥੇ ਵੀ ਗਏ ਭਾਈ ਸੱਜਣ, ਧਰਮਸਾਲ ਤੇ ਪਹਿਲਾਂ ਹੀ ਸੀ, ਪਰ ਉਹ ਗੁਰੂ ਦੀ ਧਰਮਸਾਲ ਬਣ ਗਈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਮੁਬਾਰਕ ਚਰਨ ਪੈਣ ਤੋਂ ਬਾਅਦ।
ਚਰਨ ਪੈ ਗਏ।
ਉਹ ਉੱਥੇ ਗੁਰੂ ਦੀ ਗੱਲ ਹੋ ਰਹੀ। ਹੁਣ ਬਿਲਡਿੰਗ ਤੇ ਉਹ ਹੈਗੀ ਸੀ, ਪਰ ਉਸ ਬਿਲਡਿੰਗ 'ਚ ਲੁੱਟ ਮਾਰ ਸੀ। ਜਿੱਦਣ ਗੁਰੂ ਦੀ ਗੱਲ ਸ਼ੁਰੂ ਹੋ ਗਈ ਤੇ ਉੱਥੇ ਸਾਰਾ ਕੁਝ ਚੰਗਾ ਹੋ ਜਾਂਦਾ। ਮੈਂ ਇੱਕ ਤੁਹਾਡੇ ਨਾਲ ਸਾਖੀ ਸ਼ੇਅਰ ਕਰਦਾ ਵੀ ਉੱਥੇ ਕਿਹਾ ਜਾਂਦਾ ਵੀ ਜਦੋਂ ਗੁਰੂ ਨਾਨਕ ਸਾਹਿਬ ਜੀ ਚਲੇ ਜਾਂਦੇ ਆ ਨਾ, ਭਾਈ ਸੱਜਣ ਦਾ ਮਨ ਬਦਲ ਗਿਆ ਧਰਮਸਾਲ ਦੇ ਵਿੱਚ ਆ ਕੇ। ਤੇ ਕੋਈ ਦੋ ਰਾਹੀ ਲੰਘ ਰਹੇ ਸੀ, ਉਹ ਆਪਸ ਵਿੱਚ ਵਪਾਰੀ ਸਨ, ਉਹ ਗੱਲਬਾਤ ਕਰਦੇ ਵੀ ਇੱਥੇ ਅੱਜ ਟਿਕਾਣਾ ਕਰਾਂਗੇ, ਭਾਈ ਸੱਜਣ ਦੀ ਧਰਮਸਾਲ ਆ। ਤੇ ਦੂਜਾ ਕਹਿੰਦਾ ਨਹੀਂ, ਆਪਣੇ ਕੋਲ ਪੈਸਾ ਧੇਲਾ, ਤੇ ਸੱਜਣ ਦਾ ਰਿਕਾਰਡ ਸਾਨੂੰ ਸਾਰਿਆਂ ਨੂੰ ਪਤਾ ਵਾ ਵੀ ਉਹ ਮਾਰ ਲੈਂਦਾ, ਲੁੱਟ ਦਿੰਦਾ ਵਾ, ਉਹ ਪੱਲੇ ਕੁਝ ਨਹੀਂ ਰਹਿਣ ਦਿੰਦਾ। ਤੇ ਜਦੋਂ ਕਹਿੰਦੇ ਵੀ ਆਹ ਗੱਲ ਸੱਜਣ ਤੱਕ ਪਹੁੰਚਦੀ ਆ ਨਾ, ਭਾਈ ਸੱਜਣ ਜੀ ਤੱਕ, ਤੇ ਉਹ ਬੜੇ ਪਿਆਰੇ ਬੋਲ ਬੋਲਦੇ, ਕਹਿੰਦੇ ਵੀ ਹੁਣ ਉਹ ਭਾਈ ਸੱਜਣ ਨਹੀਂ ਰਹਿ ਗਿਆ, ਜਿਹੜਾ ਲੋਕਾਂ ਨੂੰ ਲੁੱਟਦਾ ਸੀ ਨਾ, ਉਹ ਹੁਣ ਮਰ ਗਿਆ।
ਕਿਆ ਬਾਤ ਹੈ,
ਉਹ ਉਦਣ ਮਰ ਗਿਆ ਜਿੱਦਣ ਦਾ ਗੁਰੂ ਨਾਨਕ ਸਾਹਿਬ ਮਹਾਰਾਜ ਆਪਣੇ ਪਾਵਨ ਮੁਬਾਰਕ ਚਰਨ ਇੱਥੇ ਪਾ ਕੇ ਗਏ ਨੇ।
ਬਹੁਤ ਖੂਬ।
ਹੁਣ ਇਹ ਭਾਈ ਸੱਜਣ ਹੈ, ਹੁਣ ਸੱਜਣ ਠੱਗ ਨਹੀਂ ਹੈ।
ਤੁਹਾਡੀ ਗੱਲ ਬਿਲਕੁਲ ਸਹੀ ਹੈ। ਇੱਕ ਗੱਲ ਮੈਂ ਹੋਰ ਪੁੱਛਣਾ ਚਾਹਾਂਗਾ, ਤੁਸੀਂ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਹੋ, ਵੱਖ-ਵੱਖ ਸਟੇਜਾਂ 'ਤੇ ਗੁਰਮਤਿ ਵਿਚਾਰਾਂ ਰਾਹੀਂ ਜਾਂਦੇ ਹੋ, ਪ੍ਰਚਾਰ ਕਰਦੇ ਹੋ। ਸੰਗਤ ਦਾ ਗੁਰੂ ਘਰ ਨਾਲ ਪਿਆਰ ਕਿਵੇਂ ਬਣੇ? ਇਤਿਹਾਸਕ ਦਿਹਾੜੇ ਹੀ ਕੇਵਲ ਮਨਾਏ ਜਾਣ ਜਾਂ ਫਿਰ ਨਿਰੰਤਰ ਕੋਈ ਇਹੋ ਜਿਹੀ ਰੀਤ ਚੱਲ ਪਵੇ ਸਾਡੇ ਗੁਰੂ ਘਰਾਂ ਵਿੱਚ, ਸੰਗਤ ਦਾ ਗੁਰੂ ਨਾਲ ਪਿਆਰ ਬਣ ਜਾਵੇ, ਸੰਗਤ ਦਾ ਗੁਰੂ ਸਥਾਨ ਨਾਲ ਪਿਆਰ ਬਣ ਜਾਵੇ, ਸੰਗਤ ਜਿਹੜੀ ਆ ਰਹੀ ਹੈ ਉਹਨਾਂ ਦੇ ਘਰਾਂ ਦੇ ਵਿੱਚੋਂ ਵੀ ਗੁਰੂ ਸਿਧਾਂਤਾਂ ਦੀ ਮਹਿਕ ਆਵੇ।
ਬਿਲਕੁਲ ਜੀ, ਜਦੋਂ ਸੰਗਤ Gurdwara ਸਾਹਿਬ ਡੇਲੀ ਆਏਗੀ, ਮੈਂ ਪਹਿਲਾਂ ਬੇਨਤੀ ਕੀਤੀ ਵੀ ਉੱਥੇ ਨਾ ਸਿਸਟਮ ਬਣੇ। ਸਾਡੇ ਅੱਜ ਦੇਖੋ, ਗੁਰੂ ਸਾਹਿਬ ਗੁਰੂ ਅੰਗਦ ਸਾਹਿਬ ਮਹਾਰਾਜ ਦਾ ਤੁਸੀਂ ਜੀਵਨ ਵੇਖੋ, ਸਤਿਗੁਰੂ ਸਾਹਿਬ ਜੀ ਬੱਚਿਆਂ ਵਾਸਤੇ ਜਿੱਥੇ ਸਿੱਖਿਆ ਦਿੰਦੇ ਨੇ ਗੁਰਮੁਖੀ ਦੀ, ਉੱਥੇ ਨੌਜਵਾਨਾਂ ਵਾਸਤੇ ਉਹ ਮੱਲ ਅਖਾੜੇ ਵੀ ਲਾਉਂਦੇ ਨੇ, ਹੈ ਨਾ, ਸਾਰਾ ਕੁਝ ਆ, ਤਾਂ ਕਿ ਉੱਥੇ ਨੌਜਵਾਨ ਵੀ ਆਵੇ ਅਤੇ ਬੱਚੇ ਵੀ ਆਉਣ ਉੱਥੇ।
ਮੱਲ ਅਖਾੜੇ ਦਾ ਵੀ ਨਿਰਮਾਣ ਕੀਤਾ ਗਿਆ।
ਹੁਣ ਬੱਚਿਆਂ ਨੂੰ ਵੀ ਸਿੱਖਿਆ ਮਿਲੇ ਗੁਰਦੁਆਰਿਆਂ ਦੇ ਵਿੱਚੋਂ ਨਿੱਤਾ ਪ੍ਰਤੀ। ਅਤੇ ਉੱਥੇ ਅੱਜ ਦੇ ਮੱਲ ਅਖਾੜੇ ਤੁਸੀਂ ਜਿੰਮ ਲਾ ਸਕਦੇ ਹੋ, ਉੱਥੇ ਦਾ ਪ੍ਰਬੰਧ ਵਧੀਆ ਹੋਵੇ, ਉਹਨਾਂ ਨੂੰ ਨੌਜਵਾਨਾਂ ਨੂੰ ਘੋਲ ਕੁਸ਼ਤੀਆਂ, ਉਹਨਾਂ ਨੂੰ ਆਪਣੇ ਸਰੀਰ ਵਾਲੇ ਧਿਆਨ ਦੇਣ ਦਾ ਮੌਕਾ ਮਿਲੇ ਅਤੇ ਬੱਚੇ ਆਪੇ ਨਹੀਂ ਬਾਹਰ ਜਾਣਗੇ। ਜਦੋਂ ਬੱਚੇ ਗੁਰਦੁਆਰੇ ਆਉਣਗੇ, ਨੌਜਵਾਨ Gurdwara ਸਾਹਿਬ ਆਉਣਗੇ, ਅਤੇ ਭਾਵੇਂ ਉਹ ਜਿੰਮ ਦੇ ਬਹਾਨੇ ਹੀ ਆਉਣ, ਪਰ ਘੱਟੋ ਘੱਟ ਇੱਕ ਵਾਰੀ ਅੰਦਰ ਮੱਥਾ ਟੇਕਣ ਤਾਂ ਆਉਣਗੇ ਨਾ, ਉਹ ਜੁੜਨਗੇ ਨਾਲ।
ਬਿਲਕੁਲ।
ਅਤੇ ਜਿਹੜੀ ਵੱਡੀ ਸੰਗਤ ਆ, ਉਹਨਾਂ ਨੂੰ ਉੱਥੇ ਬਹਿ ਕੇ ਲਾਇਬ੍ਰੇਰੀ ਹੋਵੇ, ਉਹ ਉੱਥੇ ਬਹਿ ਕੇ ਗੱਲਬਾਤ ਕਰਨ, ਉਹ ਆਪਸੀ ਚਰਚਾ ਕਰਨ, ਉਹਨਾਂ ਦੇ ਵਾਸਤੇ ਇੱਕ ਜਗ੍ਹਾ ਬਣਾ ਦਿੱਤੀ ਜਾਏ ਗੁਰਦੁਆਰਿਆਂ ਲਿਟਰੇਚਰ ਰੱਖਿਆ ਜਾਏ ਅਤੇ ਇੱਕ ਉਹ ਲਾਇਬ੍ਰੇਰੀ ਟਾਈਪ ਬਣਾ ਦਿੱਤਾ ਜਾਏ ਵੀ ਉੱਥੇ ਬਹਿ ਕੇ ਉਹ ਵਿਚਾਰਾਂ ਕਰਨ।
ਗੁਰਮਤਿ ਸਾਹਿਤ, ਗੁਰਮਤਿ ਲਿਟਰੇਚਰ ਰੱਖਿਆ ਹੋਵੇ ਉਸ ਲਾਇਬ੍ਰੇਰੀ ਵਿੱਚ,
ਵੀ ਜਿਵੇਂ ਲੋਕ ਖੁੰਡ ਚਰਚਾ ਨਹੀਂ ਕਰਦੇ, ਬਾਹਰ ਬਹਿ ਜਾਂਦੇ ਨੇ ਸੱਥਾਂ ਦੇ ਵਿੱਚ ਬਹਿ ਕੇ, ਅੱਜ ਸੱਥਾਂ ਖਤਮ ਹੋ ਗਈਆਂ।
ਪਿੰਡਾਂ ਦੇ ਵਿੱਚ ਬਹਿ ਕੇ।
ਅਤੇ ਗੁਰਦੁਆਰਿਆਂ ਨੂੰ ਜੇ ਆਪਾਂ ਸੱਥਾਂ ਬਣਾ ਲਈਏ, ਨਾਲੇ ਤਾਂ ਲੋਕ ਜੁੜਨਗੇ, ਸੰਗਤ ਆਏਗੀ, ਨਾਲੇ ਉਹਨਾਂ ਨੂੰ ਗੁਰ ਇਤਿਹਾਸ ਦਾ ਜਿਹੜਾ ਵਾ ਪਤਾ ਲੱਗੇਗਾ।
ਬਿਲਕੁਲ
ਫਿਰ ਸਾਡੇ ਇਤਿਹਾਸਕ ਦਿਹਾੜੇ ਮਨਾਏ ਵੀ ਸਫਲ ਹੋਣਗੇ ਅਤੇ ਸੰਗਤ ਦੀ ਆਮਦ ਵੀ ਵੱਧ ਹੋਏਗੀ।
ਬਿਲਕੁਲ, ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਭਾਈ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਇੱਕ ਨਿਚੋੜ ਸਾਡੇ ਸਾਹਮਣੇ ਕੱਢ ਕੇ ਰੱਖ ਦਿੱਤਾ, ਜਿੱਥੇ ਅਸੀਂ ਇਹ ਪੁਰਾਤਨ ਵਿਰਸਾ ਭੁੱਲ ਰਹੇ ਹਾਂ, ਆਪਣੀਆਂ ਵਿਚਾਰਧਾਰਾ ਨੂੰ ਖਤਮ ਕਰਕੇ ਦੂਜਿਆਂ ਦੀਆਂ ਵਿਚਾਰਧਾਰਾ ਐਕਸੈਪਟ ਕਰ ਰਹੇ ਹਾਂ। ਕਿਉਂ ਨਾ ਚੰਗਾ ਹੋਵੇ ਗੁਰੂ ਘਰਾਂ ਨੂੰ ਕੇਂਦਰ ਬਣਾ ਕੇ ਅਸੀਂ ਜੇਕਰ ਜਾਂਦੇ ਹਾਂ, ਮੱਥਾ ਟੇਕ ਕੇ ਬਾਹਰ ਆ ਜਾਂਦੇ ਹਾਂ, ਕੇਵਲ ਤੇ ਇਤਿਹਾਸਕ ਦਿਹਾੜਿਆਂ 'ਤੇ ਸੰਬੰਧ ਨਾ ਕਰੀਏ, ਅਸੀਂ ਰੋਜ਼ਾਨਾ ਗੁਰੂ ਘਰ ਵਿੱਚ ਕੋਈ ਇਹੋ ਜਿਹੀ ਰੀਤ ਬਣ ਜਾਵੇ। ਖਾਸ ਕਰਕੇ ਮੇਰੀ ਪ੍ਰਬੰਧਕਾਂ ਦੇ ਚਰਨਾਂ 'ਚ ਬੇਨਤੀ ਹੈ, ਜਿਨ੍ਹਾਂ ਦੇ ਕੋਲ ਵੱਡਮੁੱਲੀ ਜ਼ਿੰਮੇਵਾਰੀ ਆਈ ਹੈ, ਉਹ ਗੁਰੂ ਘਰਾਂ ਵਿੱਚ ਪੰਜਾਬੀ ਦੇ ਸਕੂਲ ਖੋਲ੍ਹਣ, ਗੁਰੂ ਘਰਾਂ ਵਿੱਚ ਲਾਇਬ੍ਰੇਰੀਆਂ ਸਥਾਪਿਤ ਕੀਤੀਆਂ ਜਾਣ, ਜਿਵੇਂ ਭਾਈ ਸਾਹਿਬ ਨੇ ਦੱਸਿਆ ਗੁਰੂ ਘਰਾਂ ਵਿੱਚ ਜਿੰਮ ਸਥਾਪਿਤ ਕੀਤੇ ਜਾਣ, ਤਾਂ ਜੋ ਬਜ਼ੁਰਗੀ ਵੀ ਅਤੇ ਨੌਜਵਾਨੀ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਬਾਬਾ ਫਰੀਦ ਦੀ ਮਾਂ ਵਰਗਾ ਰੋਲ ਅਦਾ ਕਰ ਸਕੀਏ। ਘੱਟੋ ਘੱਟ ਇੱਕ ਵਾਰ ਤਾਂ ਗੁਰੂ ਦੀ ਦਹਿਲੀਜ਼ ਗੁਰੂ ਘਰ ਵਿੱਚ ਨੌਜਵਾਨ ਆ ਜਾਏ, ਬਜ਼ੁਰਗ ਆ ਜਾਣ, ਇਕੱਠੇ ਹੋ ਕੇ ਬਹਿ ਸਕੀਏ, ਪੜ੍ਹ ਸਕੀਏ, ਆਪਣੀਆਂ ਲੋੜਾਂ ਨੂੰ ਪੂਰੀਆਂ ਕਰ ਸਕੀਏ। ਭਾਈ ਸਾਹਿਬ, ਮੈਂ ਇੱਕ ਹੋਰ ਬੇਨਤੀ ਕਰਨਾ ਚਾਹਾਂਗਾ, ਤੁਸੀਂ ਜਿਵੇਂ ਆਖੇ ਬੱਚਿਆਂ ਦੀ ਨੌਜਵਾਨੀ ਦੀ ਜੋ ਰੀਤ ਹੈ, ਅੱਜ ਜੇਕਰ ਚੰਗਾ ਹੋਵੇ ਪ੍ਰਬੰਧਕ ਅੱਜ ਦੇ ਹਾਣੀ ਬਣ ਜਾਣ, ਪ੍ਰਬੰਧਕ ਅੱਜ ਦੇ ਸਮੇਂ ਅਨੁਸਾਰ ਜੋ ਮੁੱਖ ਲੋੜਾਂ ਨੇ ਸੰਗਤ ਦੀਆਂ ਉਹਨਾਂ ਨੂੰ ਅੱਗੇ ਰੱਖ ਕੇ ਪ੍ਰਚਾਰ ਵਿੱਚ ਵੀ ਨਵੇਂ ਢੰਗ ਵਰਤੇ ਜਾ ਸਕਦੇ ਨੇ।
ਬਿਲਕੁਲ ਜੀ, ਪ੍ਰਚਾਰ 'ਚ ਵੀ ਨਵੇਂ ਢੰਗ। ਵੇਖੋ, ਆਹ ਵੀ ਤੇ ਪ੍ਰਚਾਰ ਹੀ ਆ ਨਾ ਵੀ ਜਦੋਂ ਪ੍ਰਬੰਧਕ ਇਹ ਚੀਜ਼ਾਂ ਗੁਰਦੁਆਰਿਆਂ ਵਿੱਚ ਲੈ ਕੇ ਆਉਣਗੇ, ਜਿਹੜੀ ਆਪਾਂ ਗੱਲਬਾਤ ਕੀਤੀ ਹੈ ਜਿਮ ਦੀ, ਲਾਇਬ੍ਰੇਰੀ ਦੀ, ਇਹ ਵੀ ਇੱਕ ਪ੍ਰਚਾਰ ਦਾ ਢੰਗ ਹੋਏਗਾ।
ਬਿਲਕੁਲ
ਉੱਥੇ ਮੈਂ ਇੱਕ ਬੇਨਤੀ ਕਰਾਂ, ਝਾੜੋ ਪਿੰਡ ਜੇ, ਮੈਂ ਉੱਥੇ ਨਾ ਬੱਚਿਆਂ ਦੇ ਪੇਪਰ ਲੈਣ ਵਾਸਤੇ ਗਿਆ ਸਾਂ ਅਤੇ ਉਹਨਾਂ ਨੇ ਲਾਇਬ੍ਰੇਰੀ 'ਚ ਬਹਿ ਕੇ ਅਤੇ ਬੱਚਿਆਂ ਦੇ ਵਾਸਤੇ ਬੜੀਆਂ ਖੂਬਸੂਰਤ ਚੀਜ਼ਾਂ ਲਿਖ ਲਿਖ ਕੇ ਕੰਧ ਦੇ ਉੱਤੇ ਲਾਈਆਂ ਹੋਈਆਂ ਸੀ। ਹੁਣ ਉਹ ਪੇਪਰ ਲੈਣ ਮੈਂ ਗਿਆ ਸੀ, ਪਰ ਆਪ ਮੁਹਾਰੇ ਮੈਂ ਉਹ ਚੀਜ਼ਾਂ ਪੜ੍ਹੀਆਂ, ਮੈਨੂੰ ਚੰਗੀਆਂ ਲੱਗੀਆਂ। ਹੁਣ ਜਦੋਂ ਬਾਣੀ ਦੀਆਂ ਤੁਕਾਂ ਲਿਖ ਲਿਖ ਕੇ ਆਪਾਂ ਲਵਾਂਗੇ, ਲਾਇਬ੍ਰੇਰੀ 'ਚ ਲੱਗੀਆਂ ਹੋਣਗੀਆਂ, ਬੁੱਕਸ ਪਈਆਂ ਹੋਣਗੀਆਂ ਇਤਿਹਾਸ ਦੀਆਂ, ਅਤੇ ਉਹ ਆਪੇ ਨਾਲ ਜੁੜਨਗੇ। ਇਹ ਚੀਜ਼ਾਂ ਸਾਨੂੰ ਕਰਨੀਆਂ ਪੈਣਗੀਆਂ।
ਬਿਲਕੁਲ,
ਉਹਦੇ ਨਾਲ ਨਾਲ ਸਾਨੂੰ ਜਿਹੜਾ ਵਾ, ਜਿਵੇਂ ਹੁਣ ਗਰਮੀਆਂ ਦੀਆਂ ਛੁੱਟੀਆਂ ਨੇ, ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਉਪਰਾਲੇ ਵੀ ਕੀਤੇ ਜਾਂਦੇ ਨੇ, ਥਾਂ ਥਾਂ 'ਤੇ ਕੈਂਪ ਵੀ ਲਾਏ ਜਾਂਦੇ। ਪੂਰੇ ਇੰਡੀਆ ਦੇ ਵਿੱਚ ਸਾਡੇ ਪ੍ਰਚਾਰਕ ਜਿਹੜੇ ਨੇ ਉਹ ਕੈਂਪ ਲਾਉਂਦੇ ਨੇ। ਅਸੀਂ ਆਪ ਪਟਿਆਲੇ ਦੇ ਵਿੱਚ ਕੈਂਪ ਲਾਉਂਦੇ ਹਾਂ। ਇਵੇਂ ਵੱਖਰੇ ਵੱਖਰੀਆਂ ਥਾਵਾਂ 'ਤੇ ਹੋਰ ਬੜੀਆਂ ਸੰਸਥਾ ਨੇ, ਕਾਲਜ ਨੇ, ਜਿਹੜੇ ਮਿਸ਼ਨਰੀ ਕਾਲਜ ਆ ਜਾਂ ਜਿਹੜੀਆਂ ਦੂਜੀਆਂ ਸੰਸਥਾਵਾਂ ਨੇ, ਉਹ ਬੱਚਿਆਂ ਦੇ ਕੈਂਪ ਲਾਉਂਦੇ ਆ ਪਿੰਡਾਂ ਵਿੱਚ ਜਾ ਕੇ। ਇਹ ਬੜੇ ਵੱਡੇ ਪੱਧਰ 'ਤੇ ਜਿਹੜਾ ਵਾ ਉਹ ਕੰਮ ਹੁੰਦਾ, ਪਰ ਉਹ ਕੈਂਪਾਂ ਤੋਂ ਬਾਅਦ ਗੱਲ ਉੱਥੇ ਰੁਕ ਜਾਂਦੀ ਹੈ, ਫਿਰ ਅਗਲੀਆਂ ਛੁੱਟੀਆਂ ਦਾ ਇੰਤਜ਼ਾਰ ਹੁੰਦਾ। ਅਤੇ ਜੇ ਆਪਾਂ ਗੁਰਦੁਆਰਿਆਂ 'ਚ ਇਹ ਕੰਮ ਸ਼ੁਰੂ ਕਰ ਦਈਏ ਤਾਂ ਫਿਰ ਉਹ ਇੱਕ ਲੜੀ ਜੀ, ਉਹ ਲੜੀਵਾਰ ਲਗਾਤਾਰ ਚੱਲਦਾ ਰਹੇਗਾ ਕੰਮ।
ਲਗਾਤਾਰ ਪ੍ਰੋਸੈਸ ਵਿੱਚ ਰਹਿਣ ਕੈਂਪ। ਤੁਸੀਂ ਲੰਬੇ ਸਮੇਂ ਤੋਂ ਕੈਂਪ ਲਾ ਰਹੇ ਹੋ, ਆਊਟਪੁੱਟ ਕੀ ਨਿਕਲ ਰਹੀ ਹੈ?
ਵੇਖੋ, ਬੱਚਿਆਂ ਦੀ ਹੁਣ ਕਈ ਬੱਚੇ ਹੁੰਦੇ ਨੇ, ਉਹਨਾਂ ਨੂੰ ਪਤਾ ਨਹੀਂ ਹੈ, ਛੋਟੇ ਬੱਚੇ ਆਪ ਕੇਸ ਨਹੀਂ ਕਟਾਉਂਦੇ। ਤੁਸੀਂ ਇਹ ਖਿਆਲ ਕਰਿਓ ਕਦੇ, ਉਹ ਬੱਚੇ ਕਦੇ ਕੇਸ ਨਹੀਂ ਕਟਾਉਂਦੇ, ਮਾਂ ਜਾਂ ਪਿਤਾ ਕਿੱਧਰ ਕੋਈ ਨਾ ਢਲਿਆਈ ਆ ਅਤੇ ਉਹ ਬੱਚਿਆਂ ਦੇ ਕੇਸ ਕਟਾ ਦਿੰਦੇ ਨੇ। ਹੁਣ ਬੱਚਿਆਂ ਨੂੰ ਜਿੱਦਾਂ ਦਾ ਮਾਹੌਲ ਮਿਲੇਗਾ ਨਾ, ਬੱਚੇ ਜੇ ਵੱਡੇ ਬੱਚੇ ਉੱਥੇ ਨੌਜਵਾਨ ਨੇ, ਵੱਡੇ ਨੇ, ਉਹ ਦਸਤਾਰਾਂ ਵਾਲੇ ਨੇ ਨਾ, ਅਤੇ ਜਿਹੜੇ ਬੱਚੇ ਆ ਉਹ ਦਸਤਾਰਾਂ ਹੀ ਬੰਨਣਗੇ। ਮੈਂ ਆਪਣਾ ਤਜਰਬਾ ਹੈ, ਮੇਰੇ ਜਦੋਂ ਦਸਤਾਰ ਸਜਾਈ ਹੁੰਦੀ, ਸਾਡੇ ਸਾਰੇ ਤਕਰੀਬਨ ਸਿੱਖ ਨੇ ਬੱਚੇ ਦਸਤਾਰਾਂ ਸਜਾਉਣ ਵਾਲੇ ਨੇ, ਅਤੇ ਜਿਹੜੇ ਛੋਟੇ ਬੱਚੇ ਨੇ ਸਾਡੇ, ਉਹ ਵੇਖ ਕੇ ਵੀ ਸਾਨੂੰ ਵੀ ਦਸਤਾਰਾਂ ਸਜਾਓ। ਜਦੋਂ ਇੱਕ ਬੱਚਾ ਦਸਤਾਰ ਬੰਨ੍ਹਦਾ ਅਤੇ ਉਹ ਨਿੱਕੇ ਨਿੱਕੇ ਵੀ ਜਿਹੜੇ ਨਾਲ ਹੁੰਦੇ ਨੇ ਨਾ, ਉਹ ਵੀ ਕਹਿੰਦੇ ਵੀ ਸਾਡੇ ਵੀ ਦਸਤਾਰ ਸਜਾਓ।
ਬਿਲਕੁਲ,
ਅਤੇ ਇਹ ਚੀਜ਼ਾਂ ਨੇ ਸਾਨੂੰ ਪ੍ਰਚਾਰ ਵਾਸਤੇ ਸਾਰਾ ਕੁਝ ਸਾਨੂੰ ਜਿਹੜਾ ਵਾ ਉਹ ਧਾਰਨ ਕਰਨਾ ਪਏਗਾ। ਸਾਨੂੰ ਲਗਾਤਾਰ ਬੱਚਿਆਂ ਨਾਲ, ਨੌਜਵਾਨੀ ਨਾਲ, ਜਿਹੜਾ ਵਾ ਸੰਗਤ ਨਾਲ ਰਾਬਤਾ ਰੱਖਣਾ ਹੀ ਪੈਣਾ।
ਅਕਸਰ ਇਹ ਵੇਖਿਆ ਜਾਂਦਾ, ਪ੍ਰਚਾਰਕਾਂ ਦੇ ਮੂੰਹ 'ਚੋਂ ਸੁਣਿਆ ਜਾਂਦਾ, ਪਿੰਡਾਂ ਤੇ ਸ਼ਹਿਰਾਂ 'ਚ ਬੜਾ ਵੱਡਾ ਫਰਕ ਹੈ। ਹਾਲਾਂਕਿ ਹੁਣ ਕੋਈ ਫਰਕ ਰਿਹਾ ਨਹੀਂ, ਪਰੰਤੂ ਜੋ ਉੱਥੇ ਪ੍ਰਚਾਰ ਦੀ ਜੋ ਸਿਸਟਮ ਹੈ ਸ਼ਹਿਰਾਂ ਦੇ ਵਿੱਚ Gurbani ਦਾ, ਗੁਰੂ ਇਤਿਹਾਸ ਦਾ ਪ੍ਰਚਾਰ ਦਾ ਸਿਸਟਮ, ਉਹ ਪਿੰਡਾਂ ਨਾਲ ਥੋੜ੍ਹਾ ਵੱਖਰਾ ਹੈ। ਪਿੰਡਾਂ 'ਚ ਕੋਈ ਢੰਗ ਵੱਖਰਾ ਬਦਲਣਾ ਪੈਂਦਾ, ਸ਼ਹਿਰਾਂ 'ਚ ਵੱਖਰਾ ਬਦਲਣਾ ਪੈਂਦਾ। ਉੱਥੇ ਆਊਟਪੁੱਟ ਜਲਦੀ ਆ ਜਾਂਦੀ ਹੈ, ਪਿੰਡਾਂ ਸ਼ਾਇਦ ਆਊਟਪੁੱਟ ਘੱਟ ਆਵੇ। ਇਹਦੇ ਬਾਰੇ ਕੀ ਤੁਹਾਡੇ ਰਾਏ?
ਇੱਦਾਂ ਵਾ ਜਿਵੇਂ ਆਪਾਂ ਹੁਣੇ ਗੱਲ ਕੀਤੀ, ਤੁਸੀਂ ਕੈਂਪਾਂ ਦੀ ਗੱਲ ਕਰ ਰਹੇ ਸੀ, ਜਿਹੜੇ ਬੱਚੇ ਸੀ ਉਹਨਾਂ ਨੂੰ ਆਪਾਂ ਨਾਲ ਲਾਇਆ ਅਤੇ ਉਹਨਾਂ ਨੂੰ ਤੁਸੀਂ ਥੋੜ੍ਹਾ ਜਿਹਾ ਮੋਟੀਵੇਟ ਕਰਦੇ ਹੋ ਅਤੇ ਉਹ ਉਹਨਾਂ ਨੂੰ ਤੁਸੀਂ ਸਿੱਖੀ ਵਾਲੇ ਪਾਸੇ ਲੈ ਕੇ ਆਉਂਦੇ ਵੀ ਸਾਡੇ ਦੇਖੋ 7 ਅਤੇ 9 ਸਾਲ ਦੇ ਸਾਹਿਬਜ਼ਾਦੇ, 4 ਕੁ 4.25 ਸਾਲ ਦੇ ਨੇ ਬਾਬਾ ਅਜੇ ਸਿੰਘ, ਬੰਦਾ ਸਿੰਘ ਬਹਾਦਰ ਜੀ ਦੇ ਪੁੱਤਰ, ਉਹਨਾਂ ਦਾ ਕਾਲਜਾ ਕੱਢ ਕੇ ਮੂੰਹ 'ਚ ਪਾਇਆ ਗਿਆ। ਉਹ ਬੱਚੇ ਇਸ ਗੱਲਾਂ ਤੋਂ ਮੋਟੀਵੇਟ ਹੁੰਦੇ ਨੇ। ਹੁਣ ਪਿੰਡਾਂ ਦੇ ਵਿੱਚ ਜਿਹੜਾ ਨਾ ਇਹ ਜਿਹੜਾ ਕਲਚਰ ਹੈ ਇਹ ਸਾਖੀ ਵਾਲਾ, ਇੱਦਾਂ ਹੀ ਉਹ ਸਾਖੀ ਦੇ ਨਾਲ ਪਿੰਡਾਂ ਦੀ ਸੰਗਤ ਜਿਹੜੀ ਹੈ ਛੇਤੀ ਜੁੜਦੀ ਆ, ਇਤਿਹਾਸ ਦੇ ਨਾਲ ਜੁੜਦੀ ਹੈ। ਸ਼ਹਿਰਾਂ ਦਾ ਫਰਕ ਇਹ ਹੈ ਵੀ ਸ਼ਹਿਰਾਂ ਦੇ ਵਿੱਚ ਲੋਕ ਜ਼ਿਆਦਾ ਬਾਣੀ ਦੇ ਨਾਲ ਜੁੜਦੇ ਨੇ, ਇਤਿਹਾਸ ਵੀ ਹੈ ਪਰ ਉਹ ਬਾਣੀ ਦੇ ਨਾਲ ਜ਼ਿਆਦਾ ਜੁੜਦੇ ਨੇ, ਸਾਖੀ ਕਲਚਰ ਘੱਟ ਆ।
ਸਾਖੀ ਕਲਚਰ ਘੱਟ ਹੈ।
ਹੁਣ ਪਿੰਡਾਂ ਦੀ ਸੰਗਤ ਨੂੰ ਸਾਖੀ ਦੇ ਨਾਲ ਜੋੜਿਆ ਜਾਂਦਾ ਅਤੇ ਜਿਹੜੀ ਸ਼ਹਿਰਾਂ ਦੀ ਸੰਗਤ ਆ ਉਹਨੂੰ ਬਾਣੀ ਦੇ ਨਾਲ ਜੋੜਿਆ ਜਾਂਦਾ ਵਾ। ਆਹ ਇੱਥੇ ਥੋੜ੍ਹਾ ਜਿਹਾ ਫਰਕ ਆ।
ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੇ ਵੱਲੋਂ ਬਤੌਰ ਪ੍ਰਚਾਰਕ ਹੋਣ ਦੇ ਨਾਤੇ ਲੰਬਾ ਸਮਾਂ ਹੋ ਗਿਆ ਤੁਹਾਨੂੰ ਪ੍ਰਚਾਰ ਕਰਦੇ ਨੂੰ। ਅਕਸਰ ਵੇਖਿਆ ਜਾਂਦਾ ਹੈ ਹਰ ਥਾਂ 'ਤੇ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਭੇਜੇ ਜਾਂਦੇ ਨੇ। ਕੋਈ ਇਹੋ ਜਿਹੀ ਵੀ ਘਟਨਾ ਵਾਪਰੀ ਕਿ ਸੋਚ ਨਹੀਂ ਸਕਦੇ ਕਿ ਸਿੱਖ ਪੰਥ ਇੱਥੋਂ ਤੱਕ ਵੀ ਜਾ ਸਕਦਾ, ਇੰਨੀ ਵੱਡੀ ਤਰੱਕੀ ਨੌਜਵਾਨ ਕਰ ਸਕਦੇ ਨੇ?
ਬਿਲਕੁਲ ਜੀ, ਜਦੋਂ ਆਪਾਂ ਵੇਖਦੇ ਹਾਂ ਸਾਰੇ ਆਲ ਓਵਰ ਜਿਹੜੇ, ਮੈਂ ਤੁਹਾਡੇ ਨਾਲ ਘਟਨਾ ਸਾਂਝੀ ਕਰਾਂ, ਚਲੋ ਆਹ ਹੁਣੇ ਸਪੇਨ ਦੇ ਵਿੱਚ ਵੈਲੈਂਸੀਆ ਸ਼ਹਿਰ ਆ, ਜਿੱਥੇ ਥੋੜ੍ਹੇ ਦਿਨ ਪਹਿਲਾਂ ਹੀ ਹੜ੍ਹ ਆਇਆ ਸੀ ਅਤੇ ਉੱਥੇ ਸਿੱਖਾਂ ਨੇ ਜਿਹੜਾ ਵਾ ਉਹ ਸੇਵਾ ਕੀਤੀ ਉਹਨਾਂ ਦੇ ਘਰਾਂ ਵਿੱਚ ਜਾ ਕੇ ਸਾਰਾ। ਅਤੇ ਤੁਸੀਂ ਉਹ ਦੇਖੋ ਵੀ ਇਸ ਤੋਂ ਵੱਡੀ ਹੋਰ ਸਾਡੀ ਚੜ੍ਹਦੀ ਕਲਾ ਕੀ ਹੋਏਗੀ, ਇਸ ਤੋਂ ਵੱਡੀ ਸਾਡੀ ਉਚਾਈ ਕੀ ਹੋਏਗੀ ਵੀ ਉੱਥੇ ਦੇ ਜਿਹੜੇ ਆਮ ਪਬਲਿਕ ਆ ਉਹ ਸਿੱਖਾਂ ਨੂੰ ਗਲ ਨਾਲ ਲਾ ਰਹੇ ਨੇ, ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ ਵੀ ਇਹ ਦਸਤਾਰਾਂ ਵਾਲੇ ਆ ਕੇ ਸਾਡੀ ਸੇਵਾ ਪਏ ਕਰਦੇ। ਇਹ ਸਾਡੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਸਾਨੂੰ ਸਿਧਾਂਤ ਬਖਸ਼ਿਆ ਏਕੇ ਦਾ, ਇਕੱਠਿਆਂ ਦਾ, ਇਹ ਸਾਰੀਆਂ ਚੀਜ਼ਾਂ ਵੀ ਇਤਿਹਾਸ ਦੇ ਵਿੱਚੋਂ ਨਿਕਲੀਆਂ ਨੇ, ਸਾਨੂੰ ਗੁਰੂ ਘਰਾਂ ਦੇ ਵਿੱਚੋਂ ਨਿਕਲੀਆਂ ਨੇ।
ਜੀ।
ਇਹ ਸਾਰਾ ਕੁਝ ਗੁਰੂ ਘਰਾਂ ਵਿੱਚੋਂ ਸੇਵਾ ਦਾ ਕੰਸੈਪਟ ਸਿੱਖਿਆ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਜੋ ਸਾਨੂੰ ਸੇਵਾ ਸਿਮਰਨ ਦਾ ਗੁਰੂ ਅਮਰਦਾਸ ਮਹਾਰਾਜ ਨੇ, ਗੁਰੂ ਅੰਗਦ ਸਾਹਿਬ ਜੀ ਨੇ, ਗੁਰੂ ਰਾਮਦਾਸ ਜੀ ਨੇ ਕੰਸੈਪਟ ਦਿੱਤਾ ਅਤੇ ਉਹਨਾਂ ਸਿਰ 'ਤੇ ਟੋਕਰੀ ਵੀ ਢੋਈ। ਵੇਖੋ ਜਵਾਈ ਨੇ ਭਾਈ ਜੇਠਾ ਜੀ ਗੁਰੂ ਅਮਰਦਾਸ ਮਹਾਰਾਜ ਦੇ ਸਿਰ 'ਤੇ ਟੋਕਰੀ ਢੋਂਦੇ ਨੇ। ਹੁਣ ਉਹ ਸਿੱਖ ਕੋਈ ਨਾਤਾ ਨਹੀਂ ਹੈ ਉਹਨਾਂ ਦਾ, ਉੱਥੇ ਜਾ ਕੇ ਉਹਨਾਂ ਲੋਕਾਂ ਦੀ ਸੇਵਾ ਕਰਦੇ ਨੇ। ਅਤੇ ਕਿਉਂ ਨਹੀਂ ਜਦੋਂ ਆਪਾਂ ਸੇਵਾ ਕੰਸੈਪਟ ਜਿਹੜਾ ਵਾ ਉਹ ਆਪਣੇ ਜੀਵਨ ਵਿੱਚ ਢਾਲਾਂਗੇ, ਅਸੀਂ ਮਨੁੱਖਤਾ ਦੇ ਨਾਲ ਪਿਆਰ ਕਰਾਂਗੇ ਅਤੇ ਕੁਦਰਤੀ ਆ ਵੀ ਸਾਡੀ ਜਿਹੜੀ ਆ ਉਹ ਚੜ੍ਹਦੀ ਕਲਾ ਹੋਏਗੀ ਹੋਏਗੀ, ਸਾਨੂੰ ਵਧੀਆ ਲੱਗੇਗਾ ਉਹਦੇ ਨਾਲ।
ਨਿੱਜੀ ਤੌਰ 'ਤੇ ਬਿਲਕੁਲ।
ਇੱਕ ਮੈਂ ਤੁਹਾਡੇ ਨਾਲ ਬੇਨਤੀ ਕਰਨੀ ਚਾਹੁੰਦਾ, ਆਪਾਂ ਕਈ ਵਾਰੀ ਕਹਿੰਦੇ ਵੀ ਇਹਨਾਂ ਚੀਜ਼ਾਂ ਦੀ ਤੁਸੀਂ ਪਿੱਛੇ ਪਹਿਲਾਂ ਵੀ ਆਊਟਪੁੱਟ ਦੀ ਗੱਲ ਕੀਤੀ ਹੈ। ਮੈਂ ਵਿਚਾਰਾਂ ਕਰ ਰਿਹਾ ਸੀ ਕਲਕੱਤੇ ਡਨਲਪ ਗੁਰਦੁਆਰੇ, ਅਤੇ ਉਹਦੇ ਵਿੱਚ ਮੈਂ ਜਿੱਥੇ ਸਾਹਿਬਜ਼ਾਦਿਆਂ ਦਾ ਦਿਹਾੜਾ ਸੁਣਾਇਆ, ਇਤਿਹਾਸ ਸੁਣਾਇਆ, ਉੱਥੇ ਨਾਲ ਨਾਲ ਮੈਂ ਮਹਾਰਾਣੀ ਜਿੰਦ ਕੌਰ ਦਾ ਅਤੇ ਮਹਾਰਾਜਾ ਦਲੀਪ ਸਿੰਘ ਦਾ ਮਿਲਣ ਸੁਣਾਇਆ, ਜਿਹੜਾ ਕਲਕੱਤੇ ਦੀ ਧਰਤੀ 'ਤੇ ਵੀ ਉਹਦਾ ਸਿਰ ਦੇ ਉੱਤੇ ਹੱਥ ਫੇਰਨਾ, ਤੇ ਉਹ ਕੇਸ ਨਾ ਲੱਭਣੇ, ਉਹਦਾ ਧੂ ਕੇ ਦੂਰ ਸੁੱਟ ਦੇਣਾ ਮਹਾਰਾਜਾ ਦਲੀਪ ਸਿੰਘ ਨੂੰ ਵੀ ਤੂੰ ਮੇਰਾ ਪੁੱਤ ਨਹੀਂ ਹੈ, ਮੇਰੇ ਨਾਲ ਧੋਖਾ ਹੈ, ਅੱਖਾਂ ਦੀ ਜੋਤ ਗਵਾਚਣ ਕਰਕੇ ਮੇਰੇ ਨਾਲ ਧੋਖਾ ਹੈ। ਮੈਂ ਜਦੋਂ ਸਾਰੀਆਂ ਗੱਲਾਂ ਸੁਣਾਈਆਂ ਤੇ ਉਹ ਉੱਥੇ ਇੱਕ ਬਜ਼ੁਰਗ ਡਰਾਈਵਰ ਬੈਠਾ ਸੀ, ਕੋਈ 55 ਸਾਲ ਦੀ ਉਮਰ ਹੋਏਗੀ, ਤੇ ਉਹ ਮਤਲਬ ਅੱਖਾਂ 'ਚ ਉਹਨਾਂ ਦੀਆਂ ਪਾਣੀ ਸੀ। ਤੇ ਜਦੋਂ ਉਹ ਬਜ਼ੁਰਗ ਬੈਠੇ ਹੁੰਦੇ ਨੇ ਪਿੱਛੇ ਗੁਰਦੁਆਰੇ ਸਾਹਿਬ, ਤੇ ਉਹ ਮੈਨੂੰ ਜਾਣਦੇ ਸੀ, ਉਹ ਮੈਨੂੰ ਮਿਲੇ ਤੇ ਉਹਨਾਂ ਨੇ ਸ਼ਾਬਾਸ਼ ਦਿੱਤੀ, ਕਹਿੰਦੇ ਪਰਵਿੰਦਰ ਸਿੰਘ ਅੱਜ ਕਾਮਯਾਬ ਹੋ ਗਏ। ਮੈਂ ਕਿਹਾ ਜੀ ਕਿੱਦਾਂ? ਕਹਿੰਦੇ ਵੀ ਅੱਜ ਤੋਂ ਬਾਅਦ ਮੈਂ ਕਦੀ ਕੇਸ ਕਤਲ ਨਹੀਂ ਕਰਾਉਂਗਾ। ਵੀ ਸਾਨੂੰ ਪਤਾ ਹੀ ਨਹੀਂ ਸੀ ਵੀ ਸਾਡਾ ਇਤਿਹਾਸ ਏਡਾ ਅਮੀਰ ਆ, ਵੀ ਸਾਡੇ ਇਤਿਹਾਸ ਵਿੱਚ ਏਡੀਆਂ ਏਡੀਆਂ ਕੁਰਬਾਨੀਆਂ ਨੇ। ਕਹਿੰਦੇ ਕਦੀ ਅਸੀਂ ਸੁਣਿਆ ਹੀ ਨਹੀਂ, ਕਦੇ ਪੜ੍ਹਿਆ ਹੀ ਨਹੀਂ। ਸੋ ਜਿੱਥੇ ਇਤਿਹਾਸ ਨਾਲ ਜੁੜਨ ਦੀ ਗੱਲ ਆ, ਉੱਥੇ ਸਾਨੂੰ ਸੁਣਨਾ ਵੀ ਪਏਗਾ ਤੇ ਪੜ੍ਹਨਾ ਵੀ ਪਏਗਾ, ਜੋ ਅੱਜ ਸਾਡੇ ਵਿੱਚੋਂ ਮਨਫੀ ਹੈ।
ਬਿਲਕੁਲ, ਇਹ ਸਾਡੀ ਪੰਥ ਦਾ ਦੁਖਾਂਤ ਹੈ। ਅੱਜ ਦਾ ਨੌਜਵਾਨ ਨਾ ਪੜ੍ਹ ਕੇ ਰਾਜੀ ਤੇ ਨਾ ਸੁਣ ਕੇ ਰਾਜੀ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਥੇ ਇੱਕ ਮੈਂ ਹੋਰ ਬੇਨਤੀ ਕਰਨਾ ਚਾਹਾਂਗਾ। ਅਕਸਰ ਸਾਨੂੰ ਸਵਾਲ ਆਉਂਦੇ ਨੇ ਕਿ ਭਾਈ ਸਾਹਿਬ ਜੀ, ਡਾਕਟਰ ਸਾਹਿਬ, ਤੁਸੀਂ ਇਹੋ ਜਿਹੇ ਵਿਸ਼ੇ ਨੂੰ ਕਿਉਂ ਟੱਚ ਕਰਦੇ ਹੋ, ਕਿਉਂ ਛੂੰਹਦੇ ਹੋ? ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ, ਸਮੂਹ ਸੰਗਤਾਂ ਦੇ ਚਰਨਾਂ 'ਚ ਖਾਸ ਕਰਕੇ ਬੇਨਤੀ ਹੈ, ਇਹ ਸਾਡੇ ਜ਼ਿਹਨ 'ਚ ਵਿਸ਼ੇ ਨਹੀਂ ਗੇ, ਇਹ ਤੁਹਾਡੇ ਸੰਗਤ ਦੇ ਸਵਾਲ ਨੇ, ਇਹ ਸੰਗਤ ਦੇ ਵਿਸ਼ੇ ਨੇ। ਕਿਉਂ ਨਾ ਇਹਨਾਂ ਵਿਸ਼ਿਆਂ ਨੂੰ ਵੱਡੇ ਪਰਦੇ ਤੇ ਲੈ ਕੇ ਸੰਗਤ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣ, ਇਹੋ ਜਿਹੀਆਂ ਸ਼ਖਸੀਅਤਾਂ ਦੇ ਰਾਹੀਂ ਜਿਨ੍ਹਾਂ ਕੋਲ ਜ਼ਿੰਦਗੀ ਦਾ ਤਜਰਬਾ ਹੈ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਖਾਸ ਕਰਕੇ ਪ੍ਰਬੰਧਕਾਂ ਦੇ ਚਰਨਾਂ ਵਿੱਚ ਆਓ, ਜੇਕਰ ਪੰਥ ਦੀ ਵੱਡਮੁੱਲੀ ਜ਼ਿੰਮੇਵਾਰੀ ਤੁਹਾਡੇ ਕੋਲ ਹੈ, ਪੰਥ ਦਾ ਤੁਸੀਂ ਦਰਦ ਰੱਖਦੇ ਹੋ, ਤੇ ਕੋਸ਼ਿਸ਼ ਕਰੀਏ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ ਉਹਨਾਂ ਦੇ ਆਸ਼ੇ ਅਨੁਸਾਰ, ਉਹਨਾਂ ਦੀ ਜੋਤ ਦੇ ਅਨੁਸਾਰ, ਉਹਨਾਂ ਦੀ ਮੰਗ ਦੇ ਅਨੁਸਾਰ ਅਸੀਂ ਸਿੱਖ ਸਿਧਾਂਤ ਉਹਨਾਂ ਦੀ ਝੋਲੀ ਪਾਈਏ, ਗਲਵੱਕੜੀ ਵਿੱਚ ਲੈ ਕੇ ਜੋ ਮੰਗਦੇ ਨੇ ਗੁਰੂ ਆਸ਼ੇ ਅਨੁਸਾਰ ਉਹਨਾਂ ਨੂੰ ਦਈਏ, ਤਾਂ ਜੋ ਸਾਡਾ ਬੱਚਾ ਸਿਰ ਜਾਏ ਤਾਂ ਜਾਏ, ਮੇਰਾ ਸਿੱਖੀ ਸਿਦਕ ਨਾ ਜਾਏ, ਇਸ ਵਾਕ ਤੇ ਪੂਰਾ ਉਤਰ ਸਕੇ।
ਸਿਦਕ ਨਾ ਜਾਏ।
ਫਿਰ ਮੈਂ ਬੇਨਤੀ ਕਰਾਵਾਂਗਾ, ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਪੰਥ ਦੇ ਵਾਧੇ ਬਾਰੇ ਗੱਲ ਕਰੀਏ ਅਤੇ ਪੰਥ ਦੀ ਚੜ੍ਹਦੀ ਕਲਾ ਬਾਰੇ ਆਪਣੇ ਨੌਜਵਾਨਾਂ ਨੂੰ ਦੱਸੀਏ। ਵੱਡਾ ਇਤਿਹਾਸ ਹੈ ਸਾਡੇ ਕੋਲ, ਵੱਡਾ ਵਿਰਸਾ ਹੈ, ਪਰ ਅਫਸੋਸ ਉਸ ਵਿਰਸੇ ਨੂੰ, ਉਸ ਇਤਿਹਾਸ ਦੀਆਂ ਤਹਿਆਂ ਨੂੰ ਅੱਜ ਬਹੁਤ ਘੱਟ ਖੋਲ੍ਹਿਆ ਜਾ ਰਿਹਾ ਹੈ। ਜੇਕਰ ਖੋਲ੍ਹਿਆ ਜਾ ਰਿਹਾ ਤੇ ਆਪਸੀ ਰੰਜਿਸ਼ਾਂ ਕਰਕੇ ਫਿਰ ਉਹਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ। ਗੁਰੂ ਕਿਰਪਾ ਕਰੇ, ਜਿਵੇਂ ਭਾਈ ਸਾਹਿਬ ਨੇ ਦੱਸਿਆ, ਇਤਿਹਾਸ ਉਹੀ ਕਾਮਯਾਬ ਹੈ ਜਿਹੜਾ ਇਤਿਹਾਸ Gurbani ਦੀ ਕਸਵੱਟੀ ਤੇ ਖਰਾ ਉਤਰਦਾ ਹੈ। ਭਾਈ ਸਾਹਿਬ, ਅਕਸਰ ਅਸੀਂ ਇਹ ਵੀ ਵੇਖਦੇ ਹਾਂ, ਇਤਿਹਾਸਕ ਦਿਹਾੜਿਆਂ ਦੀ ਗੱਲ ਚੱਲ ਰਹੀ ਹੈ, ਇਤਿਹਾਸਕ ਵਿਰਸਿਆਂ ਦੀ ਗੱਲ ਚੱਲ ਰਹੀ ਹੈ, ਬਹੁਤਾਤ ਗਿਣਤੀ ਦੇ ਵਿੱਚ ਇੱਕ ਇਲਾਕੇ 'ਚ 4-4 5 ਗੁਰਦੁਆਰੇ ਹੁੰਦੇ ਨੇ, ਉੱਥੇ ਹਰ ਗੁਰਦੁਆਰੇ ਆਪੋ ਆਪਣਾ ਗੁਰਪੁਰਬ ਮਨਾ ਰਹੇ ਹੁੰਦੇ ਨੇ। ਕਿਵੇਂ ਪ੍ਰਬੰਧ ਇਕੱਠਾ ਹੋਵੇ ਤੇ ਕਿਵੇਂ ਸੰਗਤ ਇਕੱਠੀ ਹੋਵੇ, ਇੱਕੋ ਇਤਿਹਾਸਕ ਦਿਹਾੜਾ ਇੱਕ ਗੁਰਦੁਆਰੇ ਮਨਾਇਆ ਜਾਵੇ?
ਵੇਖੋ, ਇਹ ਸਾਰਾ ਕੁਝ ਖਤਮ ਕਰਨ ਵਾਸਤੇ ਵੀ ਜਿਹੜਾ ਜਾਤਾਂ ਪਾਤਾਂ ਦੇ ਆਧਾਰ 'ਤੇ ਜਾਂ ਰੰਜਿਸ਼ਾਂ ਕਰਕੇ ਵੀ ਮੈਨੂੰ ਪ੍ਰਧਾਨਗੀ ਤੋਂ ਕੱਢਤਾ ਤੇ ਮੈਂ ਆਪਣਾ ਵੱਖਰੇ ਗੁਰਦੁਆਰੇ ਸਥਾਪਿਤ ਹੋ ਗਏ।
ਵੱਖਰੇ ਗੁਰਦੁਆਰੇ ਸਥਾਪਿਤ ਹੋ ਗਏ ਨੇ।
ਤੇ ਸ਼੍ਰੋਮਣੀ ਕਮੇਟੀ ਨੇ ਪਿੱਛੇ ਇੱਕ ਲਹਿਰ ਚਲਾਈ ਸੀ ਵੀ ਉਹਨਾਂ ਨੂੰ ਅਸੀਂ ਮਾਇਕ ਮਦਦ ਵੀ ਦਿਆਂਗੇ, ਜਿਹੜੇ ਗੁਰਦੁਆਰੇ 3 ਤੋਂ 1 ਹੋ ਜਾਣਗੇ, 2 ਤੋਂ 1 ਹੋ ਜਾਣਗੇ, ਤੇ ਕਈਆਂ ਥਾਵਾਂ 'ਤੇ ਮਦਦ ਦਿੱਤੀ ਗਈ ਜਿਹੜੇ ਗੁਰਦੁਆਰੇ ਇੱਦਾਂ ਉਪਰਾਲਾ ਕੀਤਾ। ਪਰ ਅਜੇ ਬੜੀ ਵੱਡੀ ਸਾਡੀ ਇਹ ਘਾਟ ਆ ਵੀ ਅਸੀਂ ਇੱਕ Gurdwara ਨਹੀਂ ਕਰ ਪਾਏ। ਹੁਣ ਜਿੱਥੇ ਕਈਆਂ ਥਾਵਾਂ 'ਤੇ ਨੇ, ਤੇ ਮੈਂ ਕਈਆਂ ਥਾਵਾਂ 'ਤੇ ਇਹ ਵੀ ਵੇਖਿਆ ਵੀ ਉਹ ਗੁਰਪੁਰਬ ਵੰਡ ਕੇ ਮਨਾਉਂਦੇ ਆ। ਮੰਨ ਲਓ ਮੇਰਾ Gurdwara ਵਾ, ਉੱਥੇ ਮਨਾਇਆ ਜਾ ਰਿਹਾ ਵਿਸਾਖੀ ਦਾ ਦਿਹਾੜਾ, ਖਾਲਸਾ ਸਾਜਨਾ ਦਿਵਸ ਦਾ, ਦੂਜੇ Gurdwara ਸਾਹਿਬ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾਉਂਦੇ ਨੇ, ਤੀਜੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾ ਲੈਂਦੇ ਨੇ।
ਚੰਗੀ ਗੱਲ ਹੈ, ਗੁਰਪੁਰਬ ਵੰਡ ਲਏ ਨੇ, ਸੰਗਤ ਨਹੀਂ ਟੁੱਟੇਗੀ, ਸੰਗਤ ਇੱਕੋ ਥਾਂ ਤੇ ਪਹੁੰਚ ਜਾਏਗੀ।
ਜੀ, ਇਹ ਵੀ ਵਧੀਆ ਵਾ। ਚਲੋ ਜੇ ਤੁਸੀਂ ਇੱਕੋ ਥਾਂ ਤੇ ਪਹੁੰਚੇਗੀ, ਉਹਦੇ ਨਾਲ ਬੈਨੀਫਿਟ ਇਹ ਆ ਵੀ ਚਲੋ ਚੰਗਾ ਹੋਵੇ ਵੀ ਆਪ ਜੀ ਜੇਕਰ ਸਾਰੇ ਇਕੱਠੇ ਹੋ ਜਾਓ, ਵੀ ਜੇ ਇੱਕ Gurdwara ਬਣ ਜਾਏ ਫਿਰ ਤੇ ਉਹਦੇ ਵਰਗੀ ਰੀਸ ਹੀ ਨਹੀਂ, ਸਾਡੀ ਚੜ੍ਹਦੀ ਕਲਾ ਹੋਏਗੀ ਜਦੋਂ ਆਪਾਂ ਸਾਰੇ ਇਕੱਤਰ ਹੋਵਾਂਗੇ।
ਬਹੁਤ ਖੂਬ। ਬਿਲਕੁਲ।
ਪਰ ਜੇ ਨਹੀਂ ਵੀ ਹੋ ਸਕਦੇ ਤੇ ਆਹ ਵੀ ਤਰੀਕਾ ਵਧੀਆ ਵਾ ਵੀ ਇੱਕ ਗੁਰਦੁਆਰੇ ਇੱਕ ਗੁਰਪੁਰਬ ਮਨਾ ਲਿਆ ਜਾਏ, ਫਿਰ ਦੂਜੇ ਗੁਰਦੁਆਰੇ, ਤਾਂ ਕਿ ਸੰਗਤ ਜਿਹੜੀ ਆ ਉਹ ਇਕੱਠੀ ਰਵੇ, ਸੰਗਤ ਵਿੱਚ ਦਫਾੜ ਨਾ ਪਵੇ, ਸੰਗਤ ਇਕੱਠੀ ਰਵੇ ਤੇ ਉਹ ਸਾਡਾ ਜਿਹੜਾ ਵਾ ਉਹ ਚੜ੍ਹਦੀ ਕਲਾ ਹੋ ਸਕੇ।
ਮੌਜੂਦਾ ਸਮੇਂ, ਅਖੀਰ ਲਈ ਮੈਂ ਬੇਨਤੀ ਤੁਹਾਨੂੰ ਕਰਨਾ ਚਾਹਾਂਗਾ, ਮੌਜੂਦਾ ਸਮੇਂ ਸਾਡੇ ਪੰਥ ਵਿੱਚ ਮਨਾਏ ਹੋਏ ਇਤਿਹਾਸਕ ਦਿਹਾੜੇ, ਮਨਾਈਆਂ ਹੋਈਆਂ ਸ਼ਤਾਬਦੀਆਂ, ਮਨਾਏ ਹੋਏ ਇਹ ਗੁਰਪੁਰਬਾਂ ਦਾ ਅਸਲ ਸੱਚ ਕੀ ਹੈ?
ਅਸਲ ਦੇ ਵਿੱਚ ਸੱਚ ਦੀ ਜੇ ਗੱਲ ਆ ਤਾਂ ਅਸੀਂ ਮਨਾ ਲੈਂਦੇ ਹਾਂ ਗੁਰਪੁਰਬ, ਪਰ ਅਸੀਂ ਗੁਰੂ ਨਹੀਂ ਮਨਾ ਪਾ ਰਹੇ। ਜੋ ਗੁਰੂ ਦਾ ਆਸ਼ਾ ਉਹ ਨਹੀਂ ਮਨਾ ਪਾ ਰਹੇ ਅਸੀਂ।
ਆਏ ਹਾਏ, ਬਹੁਤ ਖੂਬ।
ਸਾਨੂੰ ਚਾਹੀਦਾ ਤੇ ਆ ਵੀ ਜਿੰਨੀਆਂ ਆਪਾਂ ਸ਼ਤਾਬਦੀਆਂ ਮਨਾਈਆਂ ਨੇ, ਦੇਖੋ ਬੜਾ ਪੈਸਾ ਲੱਗਾ, ਬੜਾ ਸਾਡਾ ਜ਼ੋਰ ਵੀ ਲੱਗਾ ਹੈ, ਬੜੀ ਮੈਨ ਪਾਵਰ ਸਾਡੀ ਲੱਗੀ ਹੈ, ਪੈਸਾ ਵੀ ਲੱਗਾ ਹੈ, ਬੜੇ ਐਫਰਟ ਹੋਏ ਨੇ, ਸਾਰਾ ਕੁਝ ਹੋਇਆ, ਪਰ ਅਸੀਂ ਕਿਧਰੇ ਨਾ ਕਿਧਰੇ ਥੋੜ੍ਹਾ ਜਿਹਾ ਇਸ ਗੱਲੋਂ ਪਿੱਛੇ ਹਾਂ ਵੀ ਅਸੀਂ ਜੋ ਸੰਗਤੀ ਤੌਰ ਦੇ ਉੱਤੇ ਗੁਰੂ ਨਹੀਂ ਮਨਾ ਪਾ ਰਹੇ। ਇਤਿਹਾਸਕ ਦਿਹਾੜੇ ਦੇਖੋ, ਇਤਿਹਾਸ ਜਿਹੜਾ ਨਾ ਸਾਨੂੰ ਸੇਧ ਦਿੰਦਾ। ਇਤਿਹਾਸਕ ਦਿਹਾੜੇ ਮਨਾਉਣ ਦਾ ਮਤਲਬ ਤਾਂ ਇਹੀ ਹੈ ਨਾ ਵੀ ਅਸੀਂ ਇਤਿਹਾਸ ਵਿੱਚੋਂ ਸੇਧ ਲਈਏ, ਤੇ ਸੇਧ ਲੈ ਕੇ, ਪ੍ਰੇਰਨਾ ਲੈ ਕੇ ਤੇ ਅਸੀਂ ਗਾਂਹ ਤਰੱਕੀ ਸਮਾਜਿਕ, ਰਾਜਨੀਤਿਕ, ਧਾਰਮਿਕ, ਆਰਥਿਕ ਤੌਰ 'ਤੇ ਹਰ ਪੱਖ ਤੋਂ ਆਪਾਂ ਤਰੱਕੀ ਕਰ ਸਕੀਏ। ਇਤਿਹਾਸਕ ਦਿਹਾੜੇ ਮਨਾਉਣ ਦਾ ਆਹ ਫਾਇਦਾ, ਅਸਲ ਸੱਚ ਇਹ ਹੋਣਾ ਚਾਹੀਦਾ, ਇਹ ਫਾਇਦਾ ਹੋਵੇ ਸਾਰੇ।
ਅਸਲ ਸੱਚ ਹੈ।
ਪਰ ਅਸੀਂ ਕਿਧਰੇ ਨਾ ਕਿਧਰੇ ਉਹ ਸੱਚ ਤਾਂ ਹੋਏਗਾ ਵੀ ਜੇ ਅਸੀਂ ਗੁਰੂ ਦੀ ਗੱਲ ਸੁਣਾਂਗੇ ਤੇ ਮੰਨਾਂਗੇ। ਜਦ ਤੱਕ ਮੰਨਦੇ ਨਹੀਂ ਨਾ ਜੀ, ਉਦੋਂ ਤੱਕ ਸਾਡੇ ਮਨਾਏ ਹੋਏ ਵੀ ਐਫਰਟ ਜਿਹੜੇ ਨੇ ਉਹ ਬਿਰਥੇ ਚਲੇ ਜਾਂਦੇ।
ਬਿਲਕੁਲ, ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਬੜੀ ਖੁਸ਼ੀ ਹੋਈ ਸਾਡੇ ਅਤੀ ਸਤਿਕਾਰਯੋਗ Giani Parwinder Singh ਉਹਨਾਂ ਨਾਲ ਗੱਲਬਾਤ ਕਰਕੇ, ਜਿਨ੍ਹਾਂ ਕੋਲ ਜ਼ਿੰਦਗੀ ਦਾ ਵੱਡਾ ਤਜਰਬਾ ਹੈ, ਕਿਵੇਂ ਇਤਿਹਾਸਕ ਦਿਹਾੜੇ ਮਨਾਏ ਜਾਣ, ਕਿਵੇਂ ਸਾਡਾ ਪੰਥ ਇਕੱਠਾ ਹੋਵੇ ਤੇ ਪੰਥ ਦੀ ਚੜ੍ਹਦੀ ਕਲਾ ਪੂਰੇ ਵਿਸ਼ਵ ਦੇ ਵਿੱਚ ਹੋਵੇ। ਇੱਕ ਹੋਰ ਮੈਂ ਬੇਨਤੀ ਕਰਨਾ ਚਾਹਾਂਗਾ ਪਰਵਿੰਦਰ ਸਿੰਘ ਜੀ, ਨੌਜਵਾਨ, ਬੱਚੇ, ਬਜ਼ੁਰਗ, ਹਰ ਇੱਕ ਦੇ ਅੰਦਰ ਇਹ ਦਰਦ ਹੈ ਕਿ ਅਸੀਂ ਦਸਤਾਰਾਂ ਸਜਾਈਏ, ਗੁਰੂ ਦੀ ਗੱਲ ਕਰੀਏ, ਗੁਰੂ ਨਾਲ ਪਿਆਰ ਪਾਈਏ। ਹਰ ਮਾਤਾ ਪਿਤਾ ਦੂਜੇ ਪਾਸੇ ਚਿੰਤਤ ਵੀ ਹੈ, ਸਾਡੇ ਬੱਚੇ ਕਿਵੇਂ ਗੁਰੂ ਘਰ ਨਾਲ ਜੁੜ ਜਾਣ। ਹਰ ਪ੍ਰਬੰਧਕ ਚਿੰਤਤ ਵੀ ਹੈ, ਸੰਗਤ ਗੁਰੂ ਘਰਾਂ ਵਿੱਚ ਆਉਂਦੀ ਨਹੀਂ। ਹਰ ਪ੍ਰਚਾਰਕ ਚਿੰਤਤ ਵੀ ਹੈ, ਸਟੇਜ ਤੇ ਬਹਿ ਜਾਂਦੇ ਹਾਂ ਪਰੰਤੂ ਅੱਗੇ ਸੰਗਤ ਦਿਖਦੀ ਨਹੀਂ। ਹਰ ਸੇਵਾਦਾਰ ਚਿੰਤਤ ਵੀ ਹੈ ਕਿ ਸੇਵਾ ਕਰਨ ਗੁਰੂ ਘਰ ਜਾਈਦਾ ਪਰੰਤੂ ਉੱਥੇ ਸੰਗਤ ਨਹੀਂ ਆ ਰਹੀ। ਹਰ ਕੋਈ ਚਿੰਤਾ ਦੇ ਵਿੱਚ ਹੈ, ਇਹ ਕਿਵੇਂ ਚਿੰਤਾ ਖਤਮ ਹੋਏਗੀ?
ਦੇਖੋ, ਜਦੋਂ ਸਿਰਫ ਚਿੰਤਾ ਕਰਨ ਨਾਲ ਚਿੰਤਾ ਖਤਮ ਨਹੀਂ ਹੁੰਦੀ। ਇਤਿਹਾਸ ਤੋਂ ਸਾਨੂੰ ਫੇਰ ਮੈਂ ਉਹੀ ਬੇਨਤੀ ਕਰਾਂ, ਸੇਧ ਲੈਣੀ ਪਏਗੀ। ਸਾਨੂੰ ਆਪਣੀ ਬੋਲੀ ਵੀ, ਉਹ ਵੀ ਘਰਾਂ ਦੇ ਵਿੱਚ ਗੁਰਮੁਖੀ ਪੰਜਾਬੀ ਸਾਨੂੰ ਪੜ੍ਹਨੀ ਪਏਗੀ, ਬੱਚਿਆਂ ਨੂੰ ਸਿਖਾਉਣੀ ਪਏਗੀ। ਚਿੰਤਾ ਕਰੀ ਜਾਈਏ, ਯਤਨ ਨਾ ਕਰੀਏ ਤੇ ਚਿੰਤਾ ਖਤਮ ਨਹੀਂ ਹੁੰਦੀ। ਉਹਦੇ ਵਾਸਤੇ ਚਿੰਤਨ ਕਰਨਾ ਪਏਗਾ, ਸਾਨੂੰ ਯਤਨ ਵੀ ਕਰਨੇ ਪੈਣਗੇ।
ਚਿੰਤਨ ਕਰਨਾ ਪਏਗਾ।
ਮੈਂ ਚਾਹੁੰਦਾ, ਦੇਖੋ ਸਾਨੂੰ ਬੜਾ ਵੱਡਾ ਫਿਕਰ ਆ ਵੀ ਸਾਡੇ ਅੱਜ ਘਰਾਂ ਦੇ ਵਿੱਚ ਉਹ ਹਿੰਦੀ ਬੋਲੀ ਜਾ ਰਹੀ ਹੈ, ਬੱਚੇ ਦੂਰ ਹੋ ਰਹੇ ਨੇ। ਜੇ ਆਪਾਂ ਪੰਜਾਬੀ ਬੋਲਾਂਗੇ, ਗੁਰਮੁਖੀ ਬੋਲਾਂਗੇ, ਬੱਚੇ ਪੜ੍ਹਨਗੇ, ਤਾਂਹੀਓ ਸਾਡੇ ਇਤਿਹਾਸ ਨਾਲ ਵੀ ਜੁੜਨਗੇ ਨਾ, ਤਾਂਹੀਓ ਬਾਣੀ ਨਾਲ ਵੀ ਜੁੜਨਗੇ।
ਬਿਲਕੁਲ,
ਸੋ ਸਾਨੂੰ ਚਿੰਤਾ ਦੇ ਨਾਲ ਚਿੰਤਨ ਕਰਨ ਦੀ ਵਧੇਰੇ ਲੋੜ ਆ। ਚਿੰਤਾ ਘੱਟ ਕਰੀਏ ਤੇ ਚਿੰਤਨ ਵੱਧ ਕਰੀਏ।
ਚਿੰਤਨ ਜ਼ਿਆਦਾ ਕਰੀਏ।
ਉਸ ਹੁਣ ਇਤਿਹਾਸ ਦਾ ਸਾਡੇ ਵਾਸਤੇ ਰਾਹ ਆ, ਪੈਂਡਾ ਆ। ਵੇਖੋ, ਆਪਾਂ ਅੱਜ ਇਹ ਸਾਰੇ ਸਾਧਨ ਵਰਤ ਰਹੇ ਹਾਂ, TV ਦੇ, ਕੈਮਰਿਆਂ ਦੇ। ਪਹਿਲਾਂ ਕੋਈ ਨਾ ਕੋਈ ਹੱਥ ਵਾਲਾ ਕੈਮਰਾ ਬਣਿਆ, ਰੀਲ ਹੱਥਾਂ ਨਾਲ ਧੋਂਦੇ ਸੀ, ਉਹ ਤਿਆਰੀ ਹੋਈ ਨਾ ਸਾਰੀ, ਤਾਂ ਜਾ ਕੇ ਅੱਜ ਆਟੋਮੈਟਿਕ ਸਾਰਾ ਸਿਸਟਮ ਬਣ ਗਿਆ।
ਬਿਲਕੁਲ।
ਇੱਦਾਂ ਇਤਿਹਾਸ ਸਾਨੂੰ ਸਿੱਧਾਂ ਦਿੰਦਾ, ਪੈੜਾਂ ਦਿੰਦਾ। ਅਸੀਂ ਚਿੰਤਾ ਕਰਨੀ ਜ਼ਰੂਰੀ ਆ, ਪਰ ਚਿੰਤਾ 'ਚ ਨਹੀਂ ਰੁੱਝ ਜਾਣਾ। ਮੈਂ ਇੱਕ ਛੋਟੀ ਜਿਹੀ ਬੇਨਤੀ ਕਰਾਂ, ਜਦੋਂ ਵੱਡਾ ਘੱਲੂਘਾਰਾ ਵਾਪਰਦਾ ਉੱਥੇ ਚਿੰਤਾ ਪਈ ਵੀ ਕੌਮ ਕਿੱਦਾਂ ਬਚੇਗੀ, ਤੇ ਜੱਸਾ ਸਿੰਘ ਆਹਲੂਵਾਲੀਆ ਨੇ ਉੱਥੇ ਇਹ ਨਾਅਰਾ ਦਿੱਤਾ ਸੀ, ਕਹਿੰਦਾ ਵੀ ਮਿਸਲ ਵੰਡ ਅਬ ਕਬੈ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਵੋ।
ਬਹੁਤ ਖੂਬ।
ਤੇ ਅੱਜ ਵੀ ਪੰਥ ਬਚਾਉਣਾ ਤੇ ਆਪਣੀਆਂ ਇਕੱਠੇ ਹੋਣਾ ਪਏਗਾ।
ਇਕੱਠੇ ਹੋਣਾ ਪਏਗਾ,
ਤੇ ਫਿਰ ਚਿੰਤਾ ਇਹ ਕਰੋ ਵੀ ਸਾਰੇ ਪਹਿਲਾਂ ਇਕੱਠੇ ਹੋਈਏ।
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਬੜੀ ਖੁਸ਼ੀ ਹੋਈ ਹੈ ਜਿਨ੍ਹਾਂ ਨਾਲ ਗੱਲਬਾਤ ਕਰਕੇ ਪੰਥ ਦਾ ਦਰਦ ਸਾਂਝਾ ਕੀਤਾ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਇਸ ਪ੍ਰੋਗਰਾਮ ਨੂੰ ਬਹੁਤ ਪਿਆਰ ਤੇ ਅਥਾਹ ਨਾਲ ਸੁਣਦੇ ਹੋ। ਬੜੀਆਂ ਅਸੀਸਾਂ ਤੁਹਾਡੇ ਵੱਲੋਂ ਵੀ ਆਉਂਦੀਆਂ ਨੇ। ਅਸੀਸ ਬਖਸ਼ਦੇ ਰਹਿਣਾ। ਅਸੀਂ ਇਸੇ ਤਰ੍ਹਾਂ ਪੰਥ ਦੀ ਸੇਵਾ ਕਰਦੇ ਰਹੀਏ, ਇਹੋ ਜਿਹੀਆਂ ਸ਼ਖਸੀਅਤਾਂ ਨੂੰ, ਇਹੋ ਜਿਹੇ ਵਿਸ਼ੇ ਤੁਹਾਡੇ ਰੂਬਰੂ ਕਰਦੇ ਰਹੀਏ, ਤਾਂ ਜੋ ਸਾਡੇ ਨੌਜਵਾਨ, ਸਾਡੇ ਪ੍ਰਬੰਧਕ, ਸਾਡੇ ਬੱਚੇ, ਸਾਡੇ ਬਜ਼ੁਰਗ ਮਾਤਾ ਪਿਤਾ ਸਾਨੂੰ ਆਪਣੇ ਪੰਥ ਸਮਝ ਕੇ, ਆਪਣਾ ਪੰਥ ਪਿਆਰਾ ਸਮਝ ਕੇ ਉਸ ਪੰਥ ਦੀ ਚੜ੍ਹਦੀ ਕਲਾ ਵਾਸਤੇ ਨਿੱਜੀ ਤੌਰ ਤੇ ਕਾਰਜ ਕਰਦੇ ਰਹਿਣ। ਜਿੱਥੇ ਵੀ ਬੈਠੇ ਹਾਂ, ਪੰਥ ਦੇ ਵਾਧੇ ਵਾਸਤੇ ਲੋਚੀਏ। ਭਾਈ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।